Talwara ਸਾਹਿਬ, 328 ਪਾਵਨ ਸਰੂਪ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ, ਜ਼ਬਰਦਸਤ ਤਰੀਕੇ ਦੀ ਕੰਟਰੋਵਰਸੀ ਹੋਈ ਹੈ। ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ 328 ਸਰੂਪਾਂ ਵਾਲੇ ਮਾਮਲੇ ਦੇ ਵਿੱਚ ਕਾਰਵਾਈ ਕਰ ਸਕਦੀ ਹੈ ਜਾਂ ਨਹੀਂ?
ਬਿਲਕੁਲ ਨਹੀਂ ਕਰ ਸਕਦੀ। ਕਿਸੇ ਵੀ ਧਰਮ ਦੇ ਵਿੱਚ ਸਰਕਾਰ ਦਖਲਅੰਦਾਜ਼ੀ ਨਹੀਂ ਕਰ ਸਕਦੀ। ਦੀਪ ਸਿੱਧੂ ਇੱਕ ਗੱਲ ਕਹਿੰਦਾ ਹੁੰਦਾ ਸੀ, ਕਦੇ ਪੰਥ ਦਾ ਮਿਹਣਾ ਨਹੀਂ ਲਈਦਾ, ਕਦੇ ਵੀ।
ਤੁਹਾਨੂੰ ਪੂਰੇ ਪ੍ਰੋਪਰ ਪਤਾ ਹੈ 328 ਸਰੂਪਾਂ ਦਾ ਮਾਮਲਾ?
ਬਿਲਕੁਲ ਜੀ, ਮੈਨੂੰ ਪਤਾ ਹੈ।
ਕਾਰਨ ਲੋਕਾਂ ਨੂੰ ਨਾ ਕਲੀਅਰਟੀ ਹੋਣੀ ਚਾਹੀਦੀ ਹੈ, ਕਿਉਂਕਿ ਜਿਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ, ਸਿੱਖ ਸੰਗਤ ਦੇ ਲਈ ਕਲੈਰਿਟੀ ਬਹੁਤ ਜ਼ਰੂਰੀ ਹੈ।
FIR ਦਰਜ ਕਰਤੀ।
295 ਧਾਰਾ ਵੀ ਨਾ ਤਲਵਾੜਾ ਸਾਹਿਬ ਨਾਲ ਐਡ ਕੀਤੀ ਆ। 295 ਮਤਲਬ ਬੇਅਦਬੀ।
ਦੇਖੋ, ਇਹੀ ਬੰਦੇ ਪਹਿਲਾਂ ਇਹ ਗੱਲ ਕਹਿੰਦੇ ਰਹੇ ਕਿ 328 ਸਰੂਪ ਨਾਗਪੁਰ ਚਲੇ ਗਏ। ਜਿਹੜੀਆਂ ਪਾਰਟੀਆਂ ਦਿੱਲੀ ਤੋਂ ਚੱਲਦੀਆਂ ਨੇ, ਉਹ ਕਦੇ ਨਹੀਂ ਚਾਹੁੰਦੀਆਂ ਕਿ ਉਰੇ ਪੰਥ ਦੀ, ਪੰਜਾਬ ਦੇ ਵਿੱਚ ਅਕਾਲੀ ਦਲ ਦੀ ਉਰੇ ਚੜ੍ਹਤ ਹੋਵੇ। ਹੁਣ ਅੱਜ ਅਕਾਲੀ ਦਲ ਦੀ ਫੁੱਲ ਚੜ੍ਹਤ ਹੈ, ਕੋਈ ਦੁਨੀਆ ਦੀ ਤਾਕਤ ਹੁਣ ਰੋਕ ਨਹੀਂ ਸਕਦੀ। ਸਾਰੇ ਕੁਛ ਇਹਨਾਂ ਨੇ ਸੁਖਬੀਰ ਬਾਦਲ ਤੇ ਯਾਰ ਕਿੰਨੇ ਇਲਜ਼ਾਮ ਲਾਏ ਨੇ। ਸੁਖਬੀਰ ਬਾਦਲ ਦਾ ਤਾਂ ਇੱਥੋਂ ਤੱਕ ਕਹਿਤਾ ਆਸਟ੍ਰੇਲੀਆ 'ਚ ਪਾਰਕਿੰਗਾਂ ਨੇ, ਆਸਟ੍ਰੇਲੀਆ 'ਚ ਹੋਟਲ ਨੇ, ਹੁਣ ਸਾਬਤ ਕਿਉਂ ਨਹੀਂ ਹੋਇਆ? ਜਿਹੜੀ ਪੋਲੀਟੀਕਲ ਪਾਰਟੀ ਦਿੱਲੀ ਤੋਂ ਚੱਲੂਗੀ, ਉਹ ਕਦੇ ਪੰਜਾਬ ਦਾ ਔਰ ਪੰਥ ਦਾ ਭਲਾ ਨਹੀਂ ਸੋਚੂਗੀ। ਸਾਨੂੰ ਯਾਰ ਅਬਦਾਲੀ ਨਹੀਂ ਡਰਾ ਸਕਿਆ, ਦਬਾ ਸਕਿਆ, ਪੰਥ ਨੂੰ ਕਿਹੜਾ ਦਬਾ ਲੂਗਾ ਜੀ? ਅਕਾਲੀ ਦਲ ਅਪ ਹੋ ਰਿਹਾ, ਇਸ ਲਈ ਹੁਣ ਇਹਨਾਂ ਸਾਰਿਆਂ ਦੇ ਤਕਲੀਫ ਹੋ ਰਹੀ ਹੈ। ਅੱਜ ਸਾਰੀ ਸ਼੍ਰੋਮਣੀ ਕਮੇਟੀ ਨੂੰ ਨਿੰਦ ਰਹੇ ਨੇ, ਸਾਡੇ ਤਖਤ ਸਾਹਿਬਾਨ ਦੇ ਜਥੇਦਾਰਾਂ ਨੂੰ ਯਾਰ ਨਿੰਦ ਰਹੇ ਨੇ। ਬੇਅਦਬੀ ਤੇ ਕਿਹੜੇ ਬੰਦੇ ਤੇ ਕਾਰਵਾਈ ਕਰੀ ਆ ਸਰਕਾਰ ਨੇ, ਦੱਸ ਕਿੰਨੀਆਂ ਸੈਂਕੜੇ ਬੇਅਦਬੀਆਂ ਹੋ ਗਈਆਂ।
ਤੁਹਾਨੂੰ ਲੱਗਦਾ ਕਿ ਐਸਜੀਪੀਸੀ ਦੇ ਜ਼ਰੀਏ ਸੈਂਟਰ ਆਫ ਅਟਰੈਕਸ਼ਨ ਹੈ ਟਾਰਗੇਟ ਕਰਨ ਦਾ, ਉਹ ਸੁਖਬੀਰ ਸਿੰਘ ਬਾਦਲ ਹੀ ਨੇ?
ਸਿੱਖਾਂ ਦਾ ਸੁਪਰੀਮ ਅਕਾਲ ਤਖਤ ਸਾਹਿਬ ਹੈ, ਉਹਦਾ ਜਥੇਦਾਰ ਹੈ, ਉਹਨਾਂ ਦਾ ਜਿਹੜਾ ਹੁਕਮ ਹੈ ਉਹ ਆਖਰੀ ਹੁਕਮ ਹੁੰਦਾ ਸਿੱਖਾਂ ਨੂੰ। ਪੰਥ ਦੇ ਸਾਹਮਣੇ ਨਹੀਂ ਕੋਈ ਖੜ ਸਕਦਾ, ਦਸਮ ਪਾਤਸ਼ਾਹ ਦਾ ਪੰਥ ਹੈ, ਕੋਈ ਗੱਲ ਨਹੀਂ, 27 ਚ ਲੱਗ ਜਾਣਾ ਪਤਾ। ਸੰਗਤ ਹੈ ਇਹ, ਸੰਗਤ ਨੂੰ ਗੁਰੂ ਨੇ ਵੀ 21 ਵਿਸਵੇ ਕਿਹਾ।
ਤਲਵਾੜਾ ਸਾਹਿਬ ਆਪਣੇ ਹੀ ਨੇ ਤੇ ਤੁਸੀਂ ਸਵਾਲ ਖੜੇ ਕਰ ਰਹੇ ਹੋ, ਪੰਜਾਬੀ ਨੇ, ਸਿੱਖ ਨੇ, ਦਸਤਾਰਾਂ ਬੰਨ੍ਹਦੇ ਨੇ, ਫਿਰ ਇਹ ਕਿਵੇਂ ਕੰਟਰੋਵਰਸੀ, ਕਲੈਸ਼ ਕਿਵੇਂ?
ਹਾਂਜੀ, ਦਸਮ ਪਾਤਸ਼ਾਹ ਵੇਲੇ ਕਿਤੇ ਹੈ ਨਹੀਂ ਸੀ ਇਹ ਹੁੰਦੇ ਹੀ ਨੇ ਕੁਛ ਕੁ ਬੰਦੇ ਹੋਰ ਨੇ ਜਿਨ੍ਹਾਂ ਨੇ ਬਣਾਇਆ ਸੀ ਇੱਕ ਅਕਾਲੀ ਦਲ ਜਿਹਾ, ਗਿਆਨੀ ਹੋਣੀ ਹੈਨਾ, ਗਿਆਨੀ ਹੋਣੀ ਸਾਰੇ ਆਏ ਖਿੰਡ ਗਏ ਜਿਵੇਂ ਤੱਕੜੀ ਚੋਂ ਲੱਡੂ ਖਿੰਡ ਜਾਂਦੇ ਨੇ।
ਗਿਆਨੀ ਹਰਪ੍ਰੀਤ ਕਹਿੰਦੇ ਮੈਂ ਵੀ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਣਾ, ਸੁਖਬੀਰ ਬਾਦਲ ਵੀ ਛੱਡ ਦੇਣ ਕਹਿੰਦੇ।
ਗਿਆਨੀ ਦੀ ਕੀ ਔਕਾਤ ਹੈ ਜੀ? ਉਹ ਕੱਲ ਪ੍ਰਧਾਨ ਬਣਿਆ ਛੋਟੀ ਜੀ ਪਾਰਟੀ ਦਾ, ਹਲੇ ਉਹਨੇ ਆਪਣਾ ਨਾਮ ਨਹੀਂ ਰੱਖਿਆ ਪਾਰਟੀ ਦਾ, ਉਹ ਕਾਹਤੋਂ ਅਸਤੀਫਾ ਦਊਗਾ? ਹੋਰ ਬੜੇ ਆਏ ਬੜੇ ਗਏ। ਅਕਾਲੀ ਦਲ ਚਲਾਉਣੇ ਕਿਤੇ ਖਾਲਾ ਜੀ ਦਾ ਬੜਾ। ਜਥੇਦਾਰ ਗੁਰਚਰਨ ਸਿੰਘ ਟੌਹੜੇ ਤੋਂ ਨਹੀਂ ਚੱਲਿਆ, ਗਿਆਨੀ ਦੇ ਪੱਲੇ ਕੀ ਹੈ? ਹੁਣ ਰੋਜ਼ ਇਹ ਸੁਖਬੀਰ ਸਿੰਘ ਬਾਦਲ, ਰੋਜ਼ ਇਹ ਅਕਾਲੀ ਦਲ, ਹੋਰ ਕੋਈ ਮੁੱਦਾ ਹੀ ਨਹੀਂ ਪੰਜਾਬ ਦਾ। ਉਹ ਤੁਸੀਂ ਭਲਿਓ ਮਾਨਸੋ, ਜਿਹੜੇ ਲੋਕਾਂ ਨਾਲ ਵਾਅਦੇ ਕਰੇ ਦੀ ਉਹ ਪੂਰੇ ਕਰੋ। ਜੇ 27 ਚ ਲੋਕਾਂ 'ਚ ਜਾਣਾ ਹੈ, ਹੜ੍ਹਾਂ ਵਾਲੇ ਮਸਲੇ ਤੇ ਉਹਨੇ ਧੂਆਂ ਕੱਢਤਾ ਜੱਟ ਨੇ ਇਹਨਾਂ ਦਾ ਸਾਰਿਆਂ ਦਾ, ਨਾ ਕਾਂਗਰਸ ਲੱਭੀ, ਨਾ ਲੱਭਿਆ, ਨਾ ਬੀਜੇਪੀ ਲੱਭੀ।
ਅਕਾਲੀ ਦਲ ਨੇ ਗਰਾਊਂਡ ਤੇ ਕੰਮ ਬਹੁਤ।
ਗਰਾਊਂਡ ਤੇ ਕੰਮ ਕੀਤਾ ਉਹਨੇ, ਜੋ ਕਿਹਾ ਉਹ ਕਰਕੇ ਦਿਖਾਇਆ।
ਸਤਿ ਸ਼੍ਰੀ ਅਕਾਲ, Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਆ ਗਗਨ ਸ਼ੁਕਲਾ। ਪਾਵਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਸਰੂਪਾਂ ਨੂੰ ਲੈ ਕੇ ਸਰਕਾਰ ਤੇ ਐਸਜੀਪੀਸੀ ਬਿਲਕੁਲ ਆਮਣੇ ਸਾਹਮਣੇ ਆ। ਸਰਕਾਰ ਵੱਲੋਂ ਕਾਰਵਾਈ ਕਰ ਦਿੱਤੀ ਗਈ ਆ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਸਾਰੇ ਸਵਾਲ ਖੜੇ ਕੀਤੇ ਗਏ ਨੇ ਕਿ ਆਖਰ ਸਰਕਾਰ ਕਾਰਵਾਈ ਕਰ ਸਕਦੀ ਹੈ, 328 ਸਰੂਪਾਂ ਦਾ ਮਾਮਲਾ ਕੀ ਹੈ। ਤਮਾਮ ਘਟਨਾਕ੍ਰਮ ਤੇ ਗੱਲਬਾਤ ਕਰਾਂਗੇ। ਮੇਰੇ ਨਾਲ Palvinder Singh Talwara ਸਾਹਿਬ ਨੇ। ਤਲਵਾੜਾ ਸਾਹਿਬ, ਡੇਲੀ ਪੋਸਟ ਤੇ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਲਵਾੜਾ ਸਾਹਿਬ, 328 ਪਾਵਨ ਸਰੂਪ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ, ਉਹਨਾਂ ਨੂੰ ਲੈ ਕੇ ਜਿਹੜੀ ਆ ਬਹੁਤ ਜ਼ਬਰਦਸਤ ਤਰੀਕੇ ਦੀ ਕੰਟਰੋਵਰਸੀ ਹੋਈ ਹੈ ਕਿ ਸਰਕਾਰ ਵੱਲੋਂ ਕਾਰਵਾਈ ਕਰ ਦਿੱਤੀ ਗਈ ਹੈ।
ਹਾਂਜੀ,
ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ 328 ਸਰੂਪਾਂ ਵਾਲੇ ਮਾਮਲੇ ਦੇ ਵਿੱਚ ਕਾਰਵਾਈ ਕਰ ਸਕਦੀ ਹੈ ਜਾਂ ਨਹੀਂ?
ਬਿਲਕੁਲ ਨਹੀਂ ਕਰ ਸਕਦੀ। ਕਿਸੇ ਵੀ ਧਰਮ ਦੇ ਵਿੱਚ ਸਰਕਾਰ ਦਖਲਅੰਦਾਜ਼ੀ ਨਹੀਂ ਕਰ ਸਕਦੀ। ਇਸ ਤਰ੍ਹਾਂ ਫਿਰ ਕੱਲ ਨੂੰ ਕੋਈ ਮੰਦਰਾਂ 'ਚ ਗੱਲ ਹੋਊਗੀ, ਉੱਥੇ ਸਰਕਾਰ ਦਖਲਅੰਦਾਜ਼ੀ ਕਰੂਗੀ। ਕੱਲ ਨੂੰ ਕੋਈ ਮਸਜਿਦਾਂ 'ਚ ਹੋਊਗੀ, ਉੱਥੇ ਸਰਕਾਰ ਦਖਲਅੰਦਾਜ਼ੀ ਕਰੂਗੀ। ਫਿਰ ਸਰਕਾਰ ਧਰਮ ਦੇ ਕੰਮਾਂ 'ਚ ਦਖਲਅੰਦਾਜ਼ੀ ਕਰਨ ਲਈ ਨਹੀਂ ਬਣਦੀ। ਦੀਪ ਸਿੱਧੂ ਇੱਕ ਗੱਲ ਕਹਿੰਦਾ ਹੁੰਦਾ ਸੀ, ਕਦੇ ਪੰਥ ਦਾ ਮਿਹਣਾ ਨਹੀਂ ਲਈਦਾ। ਇਹ ਪਾਵਨ ਸਰੂਪਾਂ ਵਾਲਾ ਕੰਮ, ਉਹਦੀ ਇਨਕੁਆਇਰੀ ਸ਼੍ਰੋਮਣੀ ਕਮੇਟੀ ਆਪ ਕਰਾ ਸਕਦੀ ਹੈ। ਸੋ ਸ਼੍ਰੋਮਣੀ ਕਮੇਟੀ ਕੋਲ ਪਾਵਰ ਹੈ ਬਹੁਤ। ਪੰਥ ਦੀ ਧਾਰਮਿਕ ਜਥੇਬੰਦੀ ਹੈ, ਸਭ ਤੋਂ ਵੱਡੀ ਪੰਥ ਦੀ ਜਥੇਬੰਦੀ ਹੈ, ਉਹਦੇ ਕੰਮਾਂ 'ਚ ਦਖਲਅੰਦਾਜ਼ੀ ਅੱਜ ਤੱਕ ਨਹੀਂ ਕਿਸੇ ਨੇ ਇੰਨੀ ਦਖਲਅੰਦਾਜ਼ੀ ਕੀਤੀ। ਬਿਲਕੁਲ ਇਹ ਗਲਤ ਹੈ, ਬਿਲਕੁਲ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ। ਇਸ ਜਿਹੜੀ ਇਹਨਾਂ ਨੇ 328 ਸਰੂਪ ਜਿਹੜੇ ਗਾਇਬ ਹੋਣ ਦਾ ਰੌਲਾ ਪਾਇਆ ਜਾਂ ਇਹਦਾ ਹੋਏ ਨੇ,
ਤੁਹਾਨੂੰ ਪੂਰੇ ਪ੍ਰੋਪਰ ਪਤਾ ਹੈ 328 ਸਰੂਪਾਂ ਦਾ ਮਾਮਲਾ?
ਬਿਲਕੁਲ ਜੀ ਮੈਨੂੰ ਪਤਾ ਹੈ, ਹਨਾ।
ਥੋੜਾ ਵਿਸਤਾਰ ਨਾਲ ਲੋਕਾਂ ਨੂੰ ਨਾ ਕਲੀਅਰਟੀ ਹੋਣੀ ਚਾਹੀਦੀ ਹੈ, ਕਿਉਂਕਿ ਜਿਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ, ਸਿੱਖ ਸੰਗਤ ਦੇ ਲਈ ਕਲੈਰਿਟੀ ਬਹੁਤ ਜ਼ਰੂਰੀ ਹੈ। ਤੁਸੀਂ ਥੋੜਾ ਇਸ ਨੂੰ ਵਿਸਤਾਰਪੂਰਵਕ ਦੱਸੋ ਤਾਂ।
ਦੇਖੋ, ਮੈਂ ਤੁਹਾਨੂੰ ਇਹਦੇ ਬਾਰੇ ਦੱਸਦਾ ਜਿੰਨਾ ਕੁ ਮੈਨੂੰ ਪਤਾ, ਹਨਾ।
ਹੂੰ ਹੂੰ
ਮੈਂ ਹੁਣ ਜੇ ਕਹਾਂ ਵੀ ਮੈਨੂੰ ਸਾਰਾ ਸ਼੍ਰੋਮਣੀ ਕਮੇਟੀ ਬਾਰੇ ਪਤਾ ਨਹੀਂ ਪਤਾ ਹੁੰਦਾ ਸਾਰਾ।
ਜੀ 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 ਜੀ
328 ਸਰੂਪ ਜਿਹੜੇ ਗਾਇਬ ਹੋਏ ਨੇ, ਉਹ ਰੌਲਾ ਜਿਹੜਾ ਪਿਆ ਹਨਾ, ਉਹ ਜੋ ਵੀ ਗਲਤੀ ਹੋਈ ਹੈ ਉਹਦੇ ਵਾਸਤੇ ਸ਼੍ਰੋਮਣੀ ਕਮੇਟੀ ਜ਼ਰੂਰ ਉਹਦੇ ਵਾਸਤੇ ਉਹਨਾਂ ਤੇ ਗਲਤੀ ਹੋਈ ਹੈ, ਹਨਾ।
ਹੂੰ ਹੂੰ ਉਹ ਕਹਿ ਵੀ ਰਹੇ ਨੇ, ਉਹ ਤਾਂ ਹੂੰ ਹੂੰ
ਪਰ ਉਹ ਕਹਿ ਰਹੇ ਨੇ, ਹਨਾ, ਉਹਨਾਂ ਨੇ ਉਹ ਸਾਰਾ ਕੁਝ ਪੰਥ ਦੇ ਸਾਹਮਣੇ ਸਪਸ਼ਟ ਕਰ ਦਿੱਤਾ।
ਹੂੰ
ਸਾਡੇ ਕੋਲ ਤਾਂ ਸਭ ਤੋਂ ਬੜੀ ਸੁਪਰੀਮ ਸਾਡਾ ਅਕਾਲ ਤਖਤ ਸਾਹਿਬ ਹੈਗਾ, ਹਨਾ।
ਹੂੰ
ਜੇ ਕਿਸੇ ਨੂੰ ਹਲੇ ਵੀ ਕੋਈ ਸ਼ੱਕ ਹੈ, ਐਸਜੀਪੀਸੀ ਨੇ ਇਨਕੁਆਇਰੀ ਕਰਕੇ ਉਹਨਾਂ ਬੰਦਿਆਂ ਤੇ ਕਾਰਵਾਈ ਵੀ ਕਰਤੀ ਯਾਰ, ਉਹਨਾਂ ਬੰਦਿਆਂ ਤੇ ਕਾਰਵਾਈ ਵੀ ਹੋਈ ਹੈ।
ਹੂੰ ਹੂੰ ਹੂੰ
ਇਹਨਾਂ ਕੁਛ ਕੁ ਬੰਦੇ ਸਿੱਖਾਂ ਦੇ, ਉਹ ਕਦੇ ਤਾਂ ਬੀਜੇਪੀ ਦੇ ਧੱਕੇ ਚੜ ਜਾਂਦੇ ਨੇ ਤੇ ਕਦੇ ਹੁਣ ਸਰਕਾਰ ਦੇ ਧੱਕੇ ਚੜੇ ਹੋਏ ਨੇ।
ਹੂੰ ਹੂੰ ਹੂੰ
ਹੁਣ ਜਿਹੜੀ ਅਸਲ ਬਿਮਾਰੀ ਜਿਹੜੀ ਚੱਲੀ ਹੋਈ ਆ ਉਹ ਇਹ ਹੈ ਵੀ ਅਕਾਲੀ ਦਲ ਦੀ ਪਿਛਲੀ ਚੋਣਾਂ 'ਚ ਵੋਟ ਖੁਰ ਗਈ ਸੀ ਬਹੁਤ ਜ਼ਿਆਦਾ। ਹੁਣ ਅਕਾਲੀ ਦਲ ਹੋ ਰਿਹਾ ਅਪ, ਹਨਾ, ਅਕਾਲੀ ਦਲ ਤਰੱਕੀ ਕਰ ਰਿਹਾ ਮੈਂ ਕਹੂੰਗਾ ਬਹੁਤ ਜ਼ਿਆਦਾ।
ਹੂੰ ਜੀ ਹੂੰ
ਉਸ ਕਰਕੇ ਹੁਣ ਇਹ ਸਾਰੇ ਮੁੱਦੇ ਨੇ ਜਿਹੜੇ ਦੁਬਾਰਾ ਉਠਾਲੇ ਜਾ ਰਹੇ ਨੇ ਔਰ ਇਹਦਾ ਦਸਤਾ ਕੁਹਾੜੇ ਦਾ ਸਾਡੇ ਸਿੱਖ ਬਣ ਰਹੇ ਨੇ।
ਹੂੰ
ਕਦੇ ਜ਼ਿੰਦਗੀ 'ਚ ਪੰਥ ਦਾ ਮਿਹਣਾ ਨਹੀਂ ਲਈਦਾ ਹੁੰਦਾ, ਜੇ ਸਿੱਖਾਂ ਨੂੰ ਕੋਈ ਸ਼ੱਕ ਹੈ, ਅਕਾਲ ਤਖਤ ਸਾਹਿਬ ਤੇ ਆਪਾਂ ਜਾ ਸਕਦੇ ਹਾਂ, ਅਕਾਲ ਤਖਤ ਸਾਹਿਬ ਤੋਂ ਆਪਾਂ ਆਪਣੀਆਂ ਸੰਸਥਾਵਾਂ ਦੀ ਕਮੇਟੀ ਬਣਵਾ ਸਕਦੇ ਹਾਂ।
ਹੂੰ
ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ, ਸਾਡੀਆਂ ਸੰਪਰਦਾਵਾਂ ਨੇ, ਸਾਡੀਆਂ ਟਕਸਾਲਾਂ ਨੇ, ਅਸੀਂ ਆਪ ਦਾ ਕਾਰਜ ਦੂਸਰੇ ਨੂੰ ਦੇ ਕੇ ਖੁਸ਼ ਹੋ ਰਹੇ ਹਾਂ। FIR ਦਰਜ ਕਰਤੀ।
295 ਧਾਰਾ ਵੀ ਨਾ ਤਲਵਾੜਾ ਸਾਹਿਬ ਨਾਲ ਐਡ ਕੀਤੀ ਆ। 295 ਮਤਲਬ ਬੇਅਦਬੀ। ਕੀ ਲੱਗਦਾ ਜਦੋਂ 328 ਸਰੂਪ ਦੇ ਗਾਇਬ ਹੋਣ ਦਾ ਮਾਮਲਾ, ਉਹਦੇ ਵਿੱਚ ਬੇਅਦਬੀ ਦੀ ਧਾਰਾ ਵੀ ਇੱਕ ਨਾਲ ਜੋੜੀ?
ਦੇਖੋ, ਇਹੀ ਬੰਦੇ ਪਹਿਲਾਂ ਇਹ ਗੱਲ ਕਹਿੰਦੇ ਰਹੇ ਕਿ 328 ਸਰੂਪ ਨਾਗਪੁਰ ਚਲੇ ਗਏ। ਸਾਬਤ ਤਾਂ ਕਰੇ ਯਾਰ ਕੋਈ ਗੱਲ, ਕੋਈ ਜੇ ਗਲਤੀ, ਜੇ ਉਹਨਾਂ ਤੇ ਕੋਈ ਗਲਤੀ ਹੋਈ ਹੈ ਸਰੂਪਾਂ ਦੀ, ਗੁਰੂ ਮਹਾਰਾਜ ਜਾਗਦੀ ਜੋਤ ਨੇ, ਜੇ ਕੋਈ ਗਲਤੀ ਹੋਈ ਹੈ ਉਹਨਾਂ ਨੇ ਮਾਫੀ ਵੀ ਮੰਗ ਲਈ, ਉਹ ਫੇਰ ਵੀ ਮਾਫੀ ਮੰਗਣ ਨੂੰ ਤਿਆਰ ਨੇ। FIR ਜਿਹੜੀ ਲਾਂਚ ਕੀਤੀ ਆ, ਬਹੁਤ ਬੜਾ ਗਲਤ ਕੰਮ ਕੀਤਾ, ਸਿੱਧਾ ਸਿੱਖ ਧਰਮ ਨੂੰ, ਖਾਲਸਾ ਪੰਥ ਨੂੰ ਚੈਲੰਜ ਕਰਤਾ। ਠੀਕ ਆ।
ਜੇ ਕੋਈ ਤਲਵਾੜਾ ਸਾਹਿਬ ਊਣਤਾਈ ਹੈਗੀ ਆ ਤਾਂ ਸਰਕਾਰ ਅਗਰ ਕਾਰਵਾਈ ਕਰਦੀ ਹੈ, ਜਿਵੇਂ ਤੁਹਾਨੂੰ ਕੀ ਪ੍ਰੋਬਲਮ ਆ ਫਿਰ?
ਸਰਕਾਰ ਕਰੇ ਨਹੀਂ ਜੀ ਸਕਦੀ, ਕਿਸੇ ਦੇ ਧਰਮ 'ਚ ਸਰਕਾਰ ਨਹੀਂ ਦਖਲਅੰਦਾਜ਼ੀ ਦੇ ਸਕਦੀ, ਹਨਾ। ਵੱਡੇ ਵੱਡੇ ਹਿੰਦੂਆਂ ਦੇ ਧਰਮ ਦੇ ਸਥਾਨ ਨੇ, ਵੱਡੇ ਵੱਡੇ ਉਹਨਾਂ ਦੇ ਮੰਦਿਰ ਨੇ, ਉੱਥੇ ਕਿਹੜੇ 'ਚ ਕਦੇ ਸਰਕਾਰ ਗੁਰੂ ਘਰਾਂ ਤੇ ਈਡੀ ਦੇ ਛਾਪੇ ਪੈਣ ਲੱਗ ਜਾਣਗੇ ਕੱਲ ਨੂੰ ਤਾਂ ਯਾਰ। ਫਿਰ ਤਾਂ ਜਿਹੜੀ ਆਪਾਂ ਕੜਾਹ ਪ੍ਰਸ਼ਾਦ ਕਰਾਉਨੇ ਆ, ਜਿਹੜੇ ਗੁਰੂ ਕੇ ਸਿੱਖ ਚੜਾਵਾ ਚੜਾਉਂਦੇ ਨੇ, ਜਿਹੜਾ ਉੱਥੇ ਸੋਨਾ ਚੜਦਾ, ਉਹ ਤਾਂ ਫਿਰ ਵਿਜੀਲੈਂਸ ਕੱਲ ਨੂੰ ਜਾਂਚ ਕਰਾਉਣ ਲੱਗ ਜਾਊਗਾ। ਗੁਰੂ ਘਰਾਂ ਦੇ ਕੰਮਾਂ 'ਚ ਇਹ ਕੰਮ ਉਹਨੂੰ ਸ਼ੋਭਾ ਨਹੀਂ ਦਿੰਦਾ ਔਰ ਉਹਨੂੰ ਬਿਲਕੁਲ ਇਹ ਜਿਹੜੀ FIR ਹੋਈ ਆ ਉਹਨੂੰ ਕੈਂਸਲ ਕਰਨਾ ਚਾਹੀਦਾ। ਪੰਥ ਨਾਲ ਟਕਰਾਉਣਾ ਬਹੁਤ ਗਲਤ ਆ। ਉਹ ਆਮ ਘਰ ਦਾ ਮੁੰਡਾ ਯਾਰ, ਸਾਡੇ ਤਾਂ ਨਾਲ ਵਿਚਰਿਆ ਸਾਡੇ ਤਾਂ ਉਹ, ਇਸ ਲਈ ਉਹਨੇ ਬਿਲਕੁਲ ਇਹ ਸਟੈਪ ਗਲਤ ਚੱਲ ਪਿਆ ਚੱਕਿਆ। ਔਰ ਉਹ ਤੋਂ ਇਹ ਦਿੱਲੀ ਦੇ ਜਿਹੜੇ ਕਰਿੰਦੇ ਨੇ, ਕਿਉਂਕਿ ਦਿੱਲੀ ਯਾਰ ਕਦੇ ਨਹੀਂ ਚਾਹੁੰਦੀ, ਜਿਹੜੀਆਂ ਪਾਰਟੀਆਂ ਦਿੱਲੀ ਤੋਂ ਚੱਲਦੀਆਂ ਨੇ ਉਹ ਕਦੇ ਨਹੀਂ ਚਾਹੁੰਦੀਆਂ ਕਿ ਉਰੇ ਪੰਥ ਦੀ, ਪੰਜਾਬ ਦੇ ਵਿੱਚ ਅਕਾਲੀ ਦਲ ਦੀ ਉਰੇ ਚੜ੍ਹਤ ਹੋਵੇ। ਹੁਣ ਅੱਜ ਅਕਾਲੀ ਦਲ ਦੀ ਫੁੱਲ ਚੜ੍ਹਤ ਹੈ, ਕੋਈ ਦੁਨੀਆ ਦੀ ਤਾਕਤ ਹੁਣ ਰੋਕ ਨਹੀਂ ਸਕਦੀ। ਕਿਉਂਕਿ ਦੇਖੋ ਤੁਸੀਂ ਇੱਕ ਗੱਲ ਦੇਖੋ, ਸਾਰੇ ਕੁਛ ਇਹਨਾਂ ਨੇ ਸੁਖਬੀਰ ਬਾਦਲ ਤੇ ਯਾਰ ਕਿੰਨੇ ਇਲਜ਼ਾਮ ਲਾਏ ਨੇ। ਸੁਖਬੀਰ ਬਾਦਲ ਦਾ ਤਾਂ ਇੱਥੋਂ ਤੱਕ ਕਹਿਤਾ ਆਸਟ੍ਰੇਲੀਆ 'ਚ ਪਾਰਕਿੰਗਾਂ ਨੇ, ਆਸਟ੍ਰੇਲੀਆ 'ਚ ਹੋਟਲ ਨੇ, ਹੁਣ ਸਾਬਤ ਕਿਉਂ ਨਹੀਂ ਹੋਇਆ? ਪਾਵੇ ਤਾਂ ਕੈਪਟਨ ਨੂੰ ਹੱਥ, ਕੈਪਟਨ ਤੇ FIR ਕਰੇ ਤਾਂ ਲਾਂਚ, ਜਿਹੜੀਆਂ ਪਹਿਲਾਂ ਕਹਿੰਦਾ ਸੀ ਵੀ ਹਜ਼ਾਰਾਂ ਕਰੋੜ ਦੇ ਘਪਲੇ ਕਰ ਲਏ ਰਾਜੇ ਵੜਿੰਗ ਤੇ, ਉਹਦੇ ਤੇ ਕਿਉਂ ਨਹੀਂ ਕਰਦਾ? ਇਹ ਯਾਰ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਦਿੱਲੀ ਤੋਂ ਚੱਲਦੀਆਂ ਨੇ, ਇਹ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਦਬਾਉਣਾ ਚਾਹੁੰਦੀਆਂ ਨੇ, ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦੀਆਂ ਨੇ ਔਰ ਇਹ ਸਿੱਖਾਂ ਦੇ ਵਿਰੁੱਧ ਨੇ। ਜਿਹੜੀ ਪੋਲੀਟੀਕਲ ਪਾਰਟੀ ਦਿੱਲੀ ਤੋਂ ਚੱਲੂਗੀ ਉਹ ਕਦੇ ਪੰਜਾਬ ਦਾ ਔਰ ਪੰਥ ਦਾ ਭਲਾ ਨਹੀਂ ਸੋਚੂ।
ਤਲਵਾੜਾ ਸਾਹਿਬ, ਸਰਕਾਰ ਤੇ SGPC ਦੇ ਵਿੱਚ ਟਕਰਾਅ ਹੈ, ਤੁਹਾਨੂੰ ਲੱਗਦਾ ਇਸ ਦੇ ਨਾਲ ਪੰਜਾਬ ਦਾ ਪੰਥ ਦਾ ਨੁਕਸਾਨ ਹੋਊਗਾ?
ਪੰਥ ਦਾ ਕਿਵੇਂ ਨੁਕਸਾਨ ਕਰ ਲੂਗੀ ਜੀ ਸਰਕਾਰ? ਪੰਥ ਤਾਂ ਜਿਉਂ-ਜਿਉਂ ਪੰਥ ਨੂੰ ਦੱਬੇਂਗੇ ਉਹ, ਜਿਉਂ-ਜਿਉਂ ਸਿੱਖਾਂ ਨੂੰ ਦੱਬੇਂਗੇ ਉਹ, ਸਿੱਖ ਤਾਂ ਉੱਪਰ ਨੂੰ ਜਾਣਗੇ, ਸਿੱਖ ਤਾਂ ਹੋਰ ਜ਼ਿਆਦਾ ਉੱਠਣਗੇ। ਸਾਨੂੰ ਯਾਰ ਅਬਦਾਲੀ ਨਹੀਂ ਡਰਾ ਸਕਿਆ, ਦਬਾ ਸਕਿਆ, ਪੰਥ ਨੂੰ ਕਿਹੜਾ ਦਬਾ ਲੂਗਾ ਜੀ? ਦਸਮ ਪਾਤਸ਼ਾਹ ਦਾ ਪੰਥ ਹੈ। ਹੁਣ ਤੁਸੀਂ ਦੇਖੋ ਆਖਰੀ ਸਾਲ ਹੈ ਹਨਾ, 26 ਹੋ ਰਹਿ ਗਿਆ ਨਾ, ਆਖਰੀ ਸਾਲ 'ਚ ਸਾਰਾ ਕੁਝ ਦਿਖ ਰਿਹਾ, ਪਹਿਲਾਂ ਕਿਉਂ ਨਹੀਂ ਦਿਖਿਆ ਇਹ ਸਾਰਾ ਕੁਝ? ਇਸ ਲਈ ਅਕਾਲੀ ਦਲ ਅੱਪ ਹੋ ਰਿਹਾ। ਪਹਿਲਾਂ ਇਹਨਾਂ ਨੂੰ ਲੱਗਦਾ ਸੀ ਵੀ ਅਕਾਲੀ ਦਲ ਨਹੀਂ ਅੱਪ ਹੋਊਗਾ, ਅਕਾਲੀ ਦਲ ਨਹੀਂ ਪੰਜਾਬ 'ਚ ਸਰਕਾਰ ਬਣਾਉਣ ਵੱਲ ਨੂੰ ਵਧੂਗਾ। ਇਸ ਲਈ ਹੁਣ ਇਹਨਾਂ ਸਾਰਿਆਂ ਦੇ ਤਕਲੀਫ ਹੋ ਰਹੀ ਹੈ। ਅੱਜ ਸਾਰੇ ਸ਼੍ਰੋਮਣੀ ਕਮੇਟੀ ਨੂੰ ਨਿੰਦ ਰਹੇ ਨੇ, ਸਾਡੇ ਤਖਤ ਸਾਹਿਬਾਨ ਦੇ ਜਥੇਦਾਰਾਂ ਨੂੰ ਯਾਰ ਨਿੰਦ ਰਹੇ ਨੇ, ਹਨਾ, ਤੇ ਅਕਾਲੀ ਦਲ ਨੂੰ ਨਿੰਦ ਰਹੇ ਨੇ, ਹਨਾ।
ਮੰਦਭਾਗਾ।
ਹੋਰ ਇਹਨਾਂ ਨੂੰ ਕੋਈ ਦਿਖੇ ਨਹੀਂ ਰਿਹਾ। ਇਹਦਾ ਮਤਲਬ ਅਕਾਲੀ ਦਲ ਦੀ ਚੜ੍ਹਤ ਹੈ। ਹੁਣ ਇਸ ਚੜ੍ਹਤ ਨੂੰ ਇਹ ਰੋਕ ਨਹੀਂ ਸਕੂਗਾ, ਜਿੰਨਾ ਤੇ ਜ਼ੋਰ ਲੱਗਣਾ ਲਾ ਲਵੇ।
ਪਰ ਤਲਵਾੜਾ ਸਾਹਿਬ, ਸਵਾਲ ਤਾਂ ਇਹ ਖੜਾ ਹੋ ਜਾਂਦਾ ਹੈ, ਇਹ ਵੀ ਤਾਂ ਕਹਿੰਦੇ ਨੇ ਕਿ ਸਰਕਾਰ ਕਾਰਵਾਈ ਨਹੀਂ ਕਰ ਰਹੀ, ਬੇਅਦਬੀ ਦੇ ਮਸਲਿਆਂ ਤੇ ਕਾਰਵਾਈ ਨਹੀਂ। ਜਦੋਂ ਕਾਰਵਾਈ ਕਰਦੇ ਆ ਤਾਂ ਤੁਸੀਂ ਦੂਜੀ ਤਰਫ ਕਹਿੰਦੇ ਵੀ ਜਿਹੜੇ ਨੇ ਉਹ ਧਾਰਮਿਕ ਮੁੱਦਿਆਂ 'ਚ ਇੰਟਰਫੇਰੈਂਸ ਨਾ ਕਰੋ।
ਦੇਖੋ, ਇਹ ਬੇਅਦਬੀ ਨਹੀਂ ਹੈਗੀ। ਬੇਅਦਬੀ ਤੇ ਕਾਰਵਾਈ ਕਿਹੜੇ ਕਿਹੜੇ ਬੰਦੇ ਤੇ ਕਾਰਵਾਈ ਕਰੀ ਆ ਸਰਕਾਰ ਨੇ, ਦੱਸੇ? ਜਿੱਥੇ ਬੇਅਦਬੀਆਂ ਹੋਈਆਂ ਨੇ, ਕਿੰਨੀਆਂ ਸੈਂਕੜੇ ਬੇਅਦਬੀਆਂ ਹੋ ਗਈਆਂ।
ਹਾਂ।
ਆ ਹੁਣ ਹੋਈ ਆ, ਥੋੜੇ ਦਿਨ ਹੋਈ ਆ ਘਨੌਰ ਵਾਲੇ ਪਾਸੇ, ਉਹਦੇ ਤੇ ਕਿਉਂ ਨਹੀਂ ਸਰਕਾਰ ਨੇ ਕੁਝ ਕਰਿਆ?
ਹੂੰ ਹੂੰ
ਇਹ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਦੀ ਹੈ, ਜਿਹੜੀ ਵੀ ਮਿਸਅੰਡਰਸਟੈਂਡਿੰਗ ਪੰਥ ਨੂੰ ਲੱਗਦੀ ਹੈ ਜਾਂ ਸ਼੍ਰੋਮਣੀ ਕਮੇਟੀ ਤੋਂ ਹੋਈ ਹੈ, ਉਹ ਤਾਂ ਪੰਥ ਬੈਠ ਕੇ ਕਮਰੇ 'ਚ ਕਰ ਲੂਗਾ ਗੱਲ। FIR ਕੋਰਟਾਂ ਥੋੜੋ ਯਾਰ ਫੈਸਲੇ ਕਰਨਗੀਆਂ ਪੰਥ ਦੇ, ਦੁਨਿਆਵੀ ਕੋਰਟਾਂ ਨਹੀਂ ਪੰਥ ਦੇ ਫੈਸਲੇ ਕਰ ਸਕਦੀਆਂ। ਸਾਡੇ ਕੋਲ ਸਾਡੀ ਅਕਾਲ ਦੀ ਆਪ ਦੀ ਅਦਾਲਤ ਹੈਗੀ ਹੈ।
ਹੂੰ
ਅਕਾਲ ਤਖਤ ਸਾਹਿਬ ਨੂੰ ਸਿੱਖਾਂ ਲਈ ਕੁਝ ਬੜਾ ਨਹੀਂ ਹੈਗਾ।
ਹੂੰ
ਅਕਾਲ ਤਖਤ ਸਾਹਿਬ ਤੇ ਖੜ ਕੇ ਮਾਫੀ ਮੰਗ ਸਕਦੇ ਨੇ ਜੇ ਗਲਤੀ ਹੋਈ ਆ।
ਹੂੰ
ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮੇ ਨੇ ਯਾਰ, ਜੇ ਉਹਨਾਂ ਤੇ ਗਲਤੀ ਹੋਈ ਆਪਾਂ ਉਹਨਾਂ ਨੂੰ ਤਖਤ ਸਾਹਿਬ ਤੇ ਖੜ ਕੇ ਮਾਫੀ ਮੰਗਾ ਸਕਦੇ ਹਾਂ, ਤਖਤ ਸਾਹਿਬ ਤੋਂ ਆਪਾਂ ਉਹਨਾਂ ਨੂੰ ਸਜ਼ਾ ਲਵਾ ਸਕਦੇ ਹਾਂ।
ਹੂੰ ਹੂੰ ਹੂੰ
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਤੋਂ ਚੱਲਦਾ ਆਉਂਦਾ ਹੈ।
ਹੂੰ
ਸ਼ੇਰੇ ਪੰਜਾਬ ਤੋਂ ਵੀ ਗਲਤੀ ਹੋਈ ਸੀ, ਉਹਨਾਂ ਨੂੰ ਵੀ ਤਨਖਾਹ ਲੱਗੀ ਸੀ, ਉਹਨਾਂ ਨੇ ਸੇਵਾ ਕਰੀ ਹੈ।
ਉਹਨਾਂ ਨੂੰ ਵੀ ਤਨਖਾਹੀਆ ਕਰਾਰ ਦਿੱਤਾ। ਹੂੰ
ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਸੇਵਾ ਕਰਕੇ ਹਟੇ ਨੇ। ਸੁਖਬੀਰ ਸਿੰਘ ਬਾਦਲ ਦੇਖਿਆ ਕਦੇ ਕਿਸੇ ਦੀ ਧੀ ਭੈਣ ਬਾਰੇ ਬੋਲਦਾ?
ਹੂੰ
ਕੈਪਟਨ ਅਮਰਿੰਦਰ ਸਿੰਘ ਦੇਖਿਆ? ਜਾਂ ਜਿਹੜੇ ਹੋਰ ਵੱਡੇ ਕਾਂਗਰਸੀ ਲਾ ਲਓ, ਕਦੇ ਦੇਖੇ ਨੇ ਇਹ ਕੰਮ ਕਰਦੇ? ਯਾਰ ਇਹ ਕੰਮ ਬਹੁਤ ਗਲਤ ਆ। ਸਿੱਖ ਧਰਮ ਦੇ ਵਿੱਚ ਜਿਹਨੇ ਦਖਲਅੰਦਾਜ਼ੀ ਕੀਤੀ ਹੈ ਜਾਂ ਜਿਹਨੇ ਸਿੱਖਾਂ ਨਾਲ ਪੰਗਾ ਲਿਆ, ਉਹਨਾਂ ਨੇ ਮੂੰਹ ਦੀ ਖਾਧੀ ਹੈ। ਆਰਾਮ ਨਾਲ ਘਰ ਬਹਿ ਜਾਊਗਾ ਟਿਕ ਕੇ ਫਿਰ।
ਐਸਜੀਪੀਸੀ, ਤੁਹਾਨੂੰ ਲੱਗਦਾ ਕਿ ਐਸਜੀਪੀਸੀ ਦੇ ਜ਼ਰੀਏ ਜਿਹੜਾ ਸੈਂਟਰ ਆਫ ਅਟਰੈਕਸ਼ਨ ਹੈ ਟਾਰਗੇਟ ਕਰਨ ਦਾ, ਉਹ ਸੁਖਬੀਰ ਸਿੰਘ ਬਾਦਲ ਹੀ ਨੇ?
ਬਿਲਕੁਲ, ਸ਼੍ਰੋਮਣੀ ਅਕਾਲੀ ਦਲ ਹੁਣ ਜਿਹੜੀ ਐਸਜੀਪੀਸੀ ਨੂੰ ਇਹ ਯਾਰ ਕਹਿ ਦਿੰਦੇ ਨੇ, ਸਾਡੇ ਸਤਿਕਾਰਯੋਗ ਪ੍ਰਧਾਨ ਨੇ ਸਰਦਾਰ ਹਰਜਿੰਦਰ ਸਿੰਘ ਧਾਮੀ, ਉਹਨਾਂ ਨੂੰ ਕਹਿ ਦਿੰਦੇ ਨੇ ਤੁਸੀਂ ਅਕਾਲੀ ਦਲ ਦੇ ਨੁਮਾਇੰਦੇ ਹੋ ਕੇ ਬੋਲ ਰਹੇ ਹੋ।
ਹੂੰ ਹੂੰ
ਉਹ ਯਾਰ ਉਹ ਅਕਾਲੀ ਹੋ ਨੇ ਸਾਰੇ, ਸ਼੍ਰੋਮਣੀ ਕਮੇਟੀ ਸਾਰੀ ਅਕਾਲੀ ਦਲ ਦੀ ਹੈ, ਅਸੀਂ ਸਾਰੇ ਅਕਾਲੀ ਹੈ।
ਹੂੰ ਹੂੰ ਹੂੰ
ਇਸ ਲਈ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਅੱਜ ਅਕਾਲੀ ਦਲ ਦੇ ਬਾਕੀ ਜਿਹੜੇ ਲੀਡਰ ਸਾਹਿਬਾਨ ਨੇ, ਸਾਰਿਆਂ ਨੂੰ ਬੋਲਣਾ ਚਾਹੀਦਾ ਯਾਰ, ਚਾਹੇ ਉਹ ਵਿਰੁੱਧ 'ਚ ਵੀ ਨੇ, ਚਾਹੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਉਹਨਾਂ ਨੂੰ ਬੋਲਣਾ ਚਾਹੀਦਾ ਸਰਕਾਰ ਦੀ ਇਸ ਘਿਨਾਉਣੀ ਹਰਕਤ ਦੇ ਖਿਲਾਫ।
ਹੂੰ ਹੂੰ
ਬਿਲਕੁਲ ਘਿਨਾਉਣੀ ਹਰਕਤ ਹੈ ਸਰਕਾਰ ਦੀ।
ਹੂੰ
ਸਿੱਖ ਧਰਮ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਹੈ।
ਹੂੰ
ਸਾਡੇ ਕੋਲ ਸਾਡੀ ਅਦਾਲਤ ਹੈਗੀ ਆ ਅਕਾਲ ਤਖਤ ਸਾਹਿਬ, ਸਿੱਖਾਂ ਲਈ ਅਕਾਲ ਤਖਤ ਸਾਹਿਬ ਤੋਂ ਉੱਤੇ ਕੋਈ ਚੀਜ਼ ਨਹੀਂ।
ਹੂੰ ਸਿਮਰਨਜੀਤ ਮਾਨ ਦੀ ਚੁੱਪੀ ਤੇ ਸਵਾਲ ਹੈਗਾ ਤੁਹਾਨੂੰ ਵੀ ਉਹ ਚੁੱਪ ਕਿਉਂ ਨੇ?
ਨਹੀਂ, ਚੁੱਪ ਨਹੀਂ ਜੀ, ਹਾਲੇ ਉਹਨਾਂ ਨੂੰ ਹਾਲੇ ਪੂਰੀ ਗੱਲ ਦਾ ਨਹੀਂ ਪਤਾ ਨਾ, ਉਹ ਬੋਲਣਗੇ। ਬੋਲੇ ਨੇ ਪਹਿਲਾਂ ਸਾਰੇ ਮਸਲਿਆਂ ਤੇ, ਅਕਾਲ ਤਖਤ ਸਾਹਿਬ ਤੇ ਜਥੇਦਾਰ ਸਾਹਿਬ ਵਾਲੇ ਮਸਲੇ ਤੇ ਬੋਲੇ ਨੇ।
ਹਾਂ।
ਕਦੇ ਵੀ ਸਿੱਖਾਂ ਦਾ ਸੁਪਰੀਮ ਅਕਾਲ ਤਖਤ ਸਾਹਿਬ ਹੈ, ਉਹਦਾ ਜਥੇਦਾਰ ਹੈ।
ਠੀਕ ਹੈ, ਉਹਨਾਂ ਦਾ ਜਿਹੜਾ ਹੁਕਮ ਹੈ ਉਹ ਆਖਰੀ ਹੁਕਮ ਹੁੰਦਾ ਸਿੱਖਾਂ ਨੂੰ। ਸਰਕਾਰ ਕੀ ਚੀਜ਼ ਹੈ? ਸਰਕਾਰ ਕਿਵੇਂ FIR ਕਰ ਦੂਗੀ ਜੀ? ਉਹਦੇ ਕੋਲ ਕੀ ਅਧਿਕਾਰ ਹੈ? ਉਹਦੇ ਕੋਲ ਸਬੂਤ ਕੀ ਹੈ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਬੇਅਦਬੀ ਦੀ ਉਹਨਾਂ ਨੇ 295 ਏ ਲਾਈ ਹੈ, ਉਹਨਾਂ ਕੋਲ ਕੀ ਸਬੂਤ ਹੈ ਵੀ ਉਹ ਹੋਈ ਹੈ? ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਉਹ ਕੋਈ ਹੋਇਆ ਨਾ, ਉਹ ਸਿੱਖਾਂ ਦਾ ਅੰਦਰੂਨੀ ਮਸਲਾ ਹੈ, ਕਮਰੇ 'ਚ ਬੈਠ ਕੇ ਹੱਲ ਹੋ ਜਾਊਗਾ ਉਹਦਾ। ਜੇ ਕਿਸੇ ਨੇ ਗਲਤੀ ਕਰੀ ਆ, ਉਹਨੂੰ ਪਹਿਲਾਂ SGPC ਨੇ ਉਹ ਬੰਦੇ ਮੁਅੱਤਲ ਵੀ ਕੀਤੇ ਨੇ, ਜੋ ਹੱਕ ਬਣਦਾ।
ਹਾਂ,
ਹੁਣ ਤੁਸੀਂ ਇੱਕ ਗੱਲ ਦੇਖੋ, ਜਿਹੜਾ ਬੰਦਾ ਕੋਈ ਗਲਤੀ ਕਰਦਾ ਉਹਨੂੰ ਫਾਂਸੀ ਤਾਂ ਨਹੀਂ ਯਾਰ ਲਾਉਣਾ। ਕਦੇ ਇੱਕ ਤਖਤ ਸਾਹਿਬ ਤੋਂ ਤੁਸੀਂ ਸੁਣੀਆਂ ਹੀ ਫਾਂਸੀ ਲਾਤੀ ਬੰਦੇ ਨੂੰ? ਸ਼੍ਰੋਮਣੀ ਕਮੇਟੀ ਫਾਂਸੀ ਥੋੜ੍ਹੋ ਲੱਗਣੀ ਹੁੰਦੀ ਆ। ਉਹਨੇ ਜੇ ਗਲਤੀ ਕੀਤੀ ਆ, ਉਹਨੂੰ ਧਾਰਮਿਕ ਸਜ਼ਾ ਲਾ ਦਿੰਦੇ ਆ, ਹਨਾ। ਇਹ ਦੁਨਿਆਵੀ ਅਦਾਲਤ ਥੋੜ੍ਹੋ ਹੈ। ਹਾਲੇ ਤਾਂ ਚਲਾਣੇ ਨਹੀਂ ਪੇਸ਼ ਹੋਣਾ ਇਹਨਾਂ ਤੋਂ। ਇਹਦਾ ਇੱਕ ਹਰਾਸਮੈਂਟ ਹੈ, ਜਾਣਬੁੱਝ ਕੇ ਕੀਤਾ ਜੀ ਸਾਰਾ ਕੁਝ।
ਜਾਣਬੁੱਝ ਕੇ।
ਇਹਦਾ ਕੋਈ ਮਤਲਬ ਨਹੀਂ ਰਹਿ ਗਿਆ। ਤੁਹਾਡੇ ਮਹੀਨੇ 6 ਰਹਿ ਗਏ, ਤੁਸੀਂ 6 ਮਹੀਨੇ 'ਚ ਕੀ ਕਰ ਸਕਦੇ ਹੋ? ਅਕਾਲੀ ਦਲ ਨੂੰ ਦਬਾਉਣ ਵਾਸਤੇ ਹੈ। ਸ਼੍ਰੋਮਣੀ ਕਮੇਟੀ ਔਰ ਅਕਾਲੀ ਦਲ ਇੱਕ ਨੇ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ। ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਪ੍ਰਧਾਨ ਸਾਹਿਬ ਨੇ, ਅਹੁਦੇਦਾਰ ਸਾਹਿਬ ਨੇ, ਉਹ ਸਾਰੇ ਅਕਾਲੀ ਨੇ। ਹਿੱਕ ਠੋਕ ਕੇ ਉਹ ਕਹਿੰਦੇ ਨੇ ਅਸੀਂ ਅਕਾਲੀ ਹੈ। ਇਸ ਲਈ ਅਕਾਲੀ ਦਲ ਨੂੰ ਦਬਾਉਣ ਵਾਸਤੇ ਦਾ ਲੈ ਕੇ ਚੱਲਦਾ। ਹੁਣ ਤਾਂ ਉਹ ਆਮ ਬੰਦਾ ਨਹੀਂ। ਸਪੀਚਾਂ ਕੱਢ ਕੇ ਦੇਖੋ ਇਹਨੇ ਕੀ ਕੀ ਇਲਜ਼ਾਮ ਲਾਏ ਨੇ ਅਕਾਲੀ ਦਲ ਤੇ, ਕੀ ਕੀ ਇਲਜ਼ਾਮ ਕੈਪਟਨ ਅਮਰਿੰਦਰ ਸਿੰਘ ਉਹਨਾਂ ਤੇ ਲਾਏ ਨੇ, ਉਹ ਕਿਉਂ ਨਹੀਂ ਸਾਬਤ ਕਰਦਾ? ਜਿਹੜੀ ਕਹਿੰਦੀ ਸੀ ਸੁਖਬੀਰ ਬਾਦਲ ਦੇ ਅਮਰੀਕਾ 'ਚ ਹੋਟਲ ਨੇ, ਉਹ ਕਿਉਂ ਨਹੀਂ ਸਾਬਤ ਕਰਦਾ? ਪਾਵਰ ਚੈੱਕ ਕਰੇ। ਜਿਹੜੇ ਜਿੰਨੀਆਂ ਗੱਲਾਂ ਉਹ ਸਾਰੀਆਂ ਗੱਲਾਂ ਛੱਡਤੀਆਂ। ਇੱਕ FIR Akali Dal ਦਾ ਕੀ ਕਰੂਗੀ ਜੀ? ਸ਼੍ਰੋਮਣੀ ਕਮੇਟੀ ਦਾ ਕੀ ਕਰੂ? ਹਜ਼ਾਰਾਂ ਇਹੋ ਜਿਹੀਆਂ FIR ਪੰਥ ਨਜਿੱਠ ਦੂਗਾ। ਪੰਥ ਦੇ ਸਾਹਮਣੇ ਨਹੀਂ ਕੋਈ ਖੜ ਸਕਦਾ। ਦਸਮ ਪਾਤਸ਼ਾਹ ਦਾ ਪੰਥ ਹੈ, ਕੋਈ ਗੱਲ ਨਹੀਂ। 27 ਚ ਲੱਗ ਜਾਣਾ ਪਤਾ। ਇਹ ਜਿਹੜੇ ਸੰਗਤ ਹੈ, ਇਹ ਸੰਗਤ ਨੂੰ ਗੁਰੂ ਨੇ ਵੀ 21 ਵਿਸਵੇ ਕਿਹਾ।
ਅਬ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਵਾਲ ਖੜੇ ਕਰਨਾ ਵਾਜਿਬ ਹੈ?
ਬਿਲਕੁਲ ਨਹੀਂ ਜੀ ਵਾਜਬ ਹੈਗਾ। ਸਿੱਖਾਂ ਦੇ ਦੋ ਜਥੇਦਾਰ ਨੇ। ਸਰਬੱਤ ਖਾਲਸੇ ਨੇ ਭਾਈ ਜਗਤਾਰ ਸਿੰਘ ਹਵਾਰੇ ਨੂੰ ਚੁਣਿਆ, ਉਹ ਵੀ ਸਤਿਕਾਰਯੋਗ ਨੇ, ਉਹਨਾਂ ਨੇ ਤਾਂ ਕੌਮ ਦਾ ਸਿਰ ਉੱਚਾ ਕਰਤਾ। ਗਗਨ ਤੇਰੇ ਤਾਂ ਗੁਆਂਢੀ ਨੇ ਹਨਾ, ਪਤਾ ਤੈਨੂੰ ਜੇ ਭਾਈ ਜਗਤਾਰ ਸਿੰਘ ਹਵਾਰੇ ਦੇ ਕਿਰਦਾਰਾਂ ਦਾ ਪਤਾ ਹੈ, ਹਨਾ, ਤੁਸੀਂ ਤਾਂ ਦੇਖੇ ਵੀ ਹੋਣੇ ਨੇ, ਤੁਹਾਡੇ ਪਿੰਡਾਂ 'ਚ ਵਿਚਰਦੇ ਰਹੇ ਨੇ, ਹਨਾ।
ਜੀ, ਬਿਲਕੁਲ,
ਤੇ ਉਸ ਤੋਂ ਬਾਅਦ ਜਥੇਦਾਰ ਕੁਲਦੀਪ ਸਿੰਘ ਗੜਗੱਜ ਬਹੁਤ ਵਧੀਆ ਜਥੇਦਾਰ ਨੇ, ਘੈਂਟ ਜਥੇਦਾਰ ਆ, ਜਾਨ ਹੈ ਜਥੇਦਾਰ 'ਚ ਸਾਡੇ 'ਚ।
ਨੌਜਵਾਨ ਨੇ ਕੰਮ ਕਰ ਰਹੇ,
ਕੰਮ ਕਰ ਰਹੇ ਨੇ, ਸੰਗਤ ਵਿੱਚ ਵਿਚਰ ਰਹੇ ਨੇ। ਕਲਾ ਤਾਂ ਦੇਖੋ ਯਾਰ ਵਰਤਦੀ, ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜੋ ਇਸ ਸਾਲ ਕਲਾ ਵਰਤੀ ਹੈ, ਕਰੋੜਾਂ ਦੀ ਤਾਦਾਦ 'ਚ ਸੰਗਤ ਦੇਖੀ ਹੈ।
ਹਾਂ ਬਿਲਕੁਲ, ਨਹੀਂ?
ਇਹ ਇੰਨੀ ਸੰਗਤ ਕਦੇ ਦੇਖੀ ਇੱਕ ਦਿਨ 'ਚ 50 ਲੱਖ ਬੰਦੇ ਨੇ ਮੱਥਾ ਟੇਕਿਆ ਹੈ।
ਬਹੁਤ ਸੀਗੀ।
ਇੱਕ ਦਿਨ 'ਚ 10 ਲੱਖ ਤੋਂ ਉੱਤੇ ਬੰਦੇ ਨੇ ਦੇਗ ਕਰਵਾਈ ਹੈ।
ਓਕੇ।
ਆਪਣੇ ਜਿਹੜੇ ਗਿਆਨੀ ਹਰਪਾਲ ਸਿੰਘ ਉਹਨਾਂ ਨੇ ਗੱਲ ਦੱਸੀ ਹੈ, ਕਰੋੜਾਂ ਦੀ ਤਾਦਾਦ ਤੋਂ ਵੱਧ ਸਿੱਖ ਸੰਗਤ ਫਤਿਹਗੜ੍ਹ ਸਾਹਿਬ ਨਮਸਕਾਰ ਕਰਕੇ ਗਈ ਹੈ। ਇਹ ਪੰਥ ਦੀ ਜਿਹੜੀ ਚੜ੍ਹਤ ਹੋ ਰਹੀ ਹੈ, ਉਹਦੇ ਤੋਂ ਸਾਰੇ ਇਹ ਡਰੇ ਪਏ ਨੇ, ਉਹਦੇ ਤੋਂ ਹੀ ਦਿੱਲੀ ਡਰਦੀ ਹੈ। ਅੱਜ ਯਾਰ ਇਹ ਤਾਂ ਖਤਮ ਕਰੀ ਬੈਠੇ ਨੇ ਸਾਰਾ ਕੁਝ। ਇਹ ਤਾਂ ਕਹਿੰਦੇ ਨੇ ਸਿੱਖ ਖਤਮ, ਸਿੱਖ ਆ, ਇਹ ਦਸਮ ਪਾਤਸ਼ਾਹ ਦਾ ਪੰਥ ਹੈ, ਇਹਨੂੰ ਕੋਈ ਮਾਈ ਦਾ ਲਾਲ ਨਹੀਂ ਜੰਮਿਆ ਖਤਮ ਕਰਨ ਵਾਲਾ।
ਪਰ ਤਲਵਾੜਾ ਸਾਹਿਬ, ਆਪਣੇ ਹੀ ਨੇ ਸਭ, ਸਾਰੇ ਦਸਤਾਰਾਂ ਬੰਨ੍ਹਦੇ ਨੇ ਜਿਨ੍ਹਾਂ ਤੇ ਤੁਸੀਂ ਸਵਾਲ ਖੜੇ ਕਰ ਰਹੇ ਹੋ।
ਹਾਂਜੀ,
ਪੰਜਾਬੀ ਨੇ, ਸਿੱਖ ਨੇ, ਦਸਤਾਰਾਂ ਬੰਨ੍ਹਦੇ ਨੇ, ਫਿਰ ਇਹ ਕਿਵੇਂ ਕੰਟਰੋਵਰਸੀ, ਕਲੈਸ਼ ਕਿਵੇਂ?
ਇਹ ਸ਼ੁਰੂ ਤੋਂ ਹੀ ਰਹੇ ਹੀ ਨੇ।
ਹੂੰ
ਦਸਮ ਪਾਤਸ਼ਾਹ ਵੇਲੇ ਕਿਤੇ ਹੈ ਨਹੀਂ ਸੀ ਇਹ ਹੁੰਦੇ ਹੀ ਨੇ ਕੁਛ ਕੁ ਬੰਦੇ, ਹਨਾ, ਜਿਹੜੇ ਪੱਗਾਂ ਵੀ ਬੰਨ੍ਹਦੇ ਨੇ, ਦਾੜੀਆਂ ਵੀ ਰੱਖਦੇ ਨੇ ਤੇ ਪੰਥ ਦਾ ਨੁਕਸਾਨ ਵੀ ਕਰਦੇ ਨੇ।
ਹਾਂ ਹੂੰ
ਇਹ ਹੁੰਦੇ ਨੇ, ਕੋਈ ਗੱਲ ਨਹੀਂ ਇਹਦੇ 'ਚ।
ਹੂੰ
ਜਦ ਹਥਿਆਰਬੰਦ ਸੰਘਰਸ਼ ਹੋਇਆ ਜਦ ਵੀ ਹੈਗੇ ਸੀ, ਸੰਤ ਜਰਨੈਲ ਸਿੰਘ ਉਹਨਾਂ ਵੇਲੇ ਵੀ ਹੈਗੇ ਸੀ, ਹਨਾ।
ਹੂੰ ਹੂੰ
ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਇੱਕ ਤਾਕਤਵਰ ਜਥੇਬੰਦੀ ਹੈ, ਮੌਜੂਦਾ ਸਮੇਂ 'ਚ ਸਭ ਤੋਂ ਵੱਡੀ ਜਥੇਬੰਦੀ ਹੈ ਸਿੱਖਾਂ ਦੀ, ਸਿਆਸੀ ਵੀ ਔਰ ਧਾਰਮਿਕ ਵੀ।
ਹੂੰ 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 ਹੂੰ
ਧਾਰਮਿਕ ਐਸਜੀਪੀਸੀ ਹੈ ਤੇ ਸਿਆਸੀ ਸ਼੍ਰੋਮਣੀ ਅਕਾਲੀ ਦਲ ਹੈ। ਆ ਜਿਹੜੇ ਇੱਕ ਹੋਰ ਨੇ ਜਿਨ੍ਹਾਂ ਨੇ ਬਣਾਇਆ ਸੀ ਇੱਕ ਅਕਾਲੀ ਦਲ ਜਿਹਾ, ਗਿਆਨੀ ਹੋਣੀ, ਹਨਾ, ਗਿਆਨੀ ਹੋਣੀ ਸਾਰੇ ਆਏ ਖਿੰਡ ਗਏ ਜਿਵੇਂ ਤੱਕੜੀ ਚੋਂ ਲੱਡੂ ਖਿੰਡ ਜਾਂਦੇ ਨੇ, ਹਨਾ, ਜਿਵੇਂ ਡੱਡੂ ਛੜੱਪੇ ਮਾਰ ਜਾਂਦੇ ਨੇ।
ਪੁਨਰ ਸੁਰਜੀਤ। ਹੂੰ ਹੂੰ ਹੂੰ
ਹੁਣ ਬੀਜੇਪੀ ਨੇ ਮਾਰੀ ਇੱਕ ਘੁਰਕੀ, ਹੁਣ ਕੱਲ ਇਕੱਠੇ ਹੋਏ ਬੈਠੇ ਸੀ ਫੇਰ।
ਉਹ ਬੀਜੇਪੀ ਦੀ ਘੁਰਕੀ ਤਾਂ।
ਬੀਜੇਪੀ ਦੀ ਘੁਰਕੀ ਆ, ਹੋਰ ਕੀ ਆ। ਖੜ ਕੇ ਤਾਂ ਦੇਖੇ ਉਹ ਗਿਆਨੀ, ਖੜ ਕੇ ਦੇਖ ਲਵੇ, ਗਿਆਨੀ ਦੇ ਕੱਖ ਪੱਲੇ ਨਹੀਂ।
ਹੂੰ
ਬੀਜੇਪੀ ਉਹਦੇ ਨਾਲ ਹੈ, ਸਰਕਾਰ ਉਹਦੇ ਨਾਲ ਹੈ, ਤਾਂ ਟਪੂਸੀਆਂ ਮਾਰਦੇ ਨੇ ਇਹ, ਕੁਛ ਨਹੀਂ ਇਹਨਾਂ ਦੇ ਪੱਲੇ ਹੈਗਾ।
ਹੂੰ ਨਹੀਂ, ਗਿਆਨੀ ਹਰਪ੍ਰੀਤ ਕਹਿੰਦੇ ਮੈਂ ਵੀ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਣਾ, ਸੁਖਬੀਰ ਬਾਦਲ ਵੀ ਛੱਡ ਦੇਣ ਕਹਿੰਦੇ।
ਗਿਆਨੀ ਦੀ ਕੀ ਔਕਾਤ ਹੈ ਜੀ? ਉਹ ਕੱਲ ਪ੍ਰਧਾਨ ਬਣਿਆ ਛੋਟੀ ਜੀ ਪਾਰਟੀ ਦਾ, ਹਲੇ ਉਹਨੇ ਆਪਣਾ ਨਾਮ ਨਹੀਂ ਰੱਖਿਆ ਪਾਰਟੀ ਦਾ, ਉਹ ਕਾਹਤੋਂ ਅਸਤੀਫਾ ਦਊਗਾ?
ਹੂੰ ਹੂੰ ਹੂੰ
ਉਹਦੀ ਪਾਰਟੀ ਰਜਿਸਟਰਡ ਨਹੀਂ ਹੈਗੀ। ਉਹ ਦੇ ਦੇਵੇ ਅਸਤੀਫਾ, ਰੋਜ਼ ਦੇਵੇ, ਹੱਸ ਕੇ ਦੇਵੇ। ਉਹਨੂੰ ਪੰਥ ਨੇ ਚੁਣਿਆ, ਉਹਨੂੰ 10 ਲੱਖ ਬੰਦੇ ਨੇ ਵੋਟ ਪਾ ਕੇ ਉਹਨੂੰ ਚੁਣਿਆ।
ਹੂੰ ਹਾਂ ਹੂੰ ਹੂੰ
ਗਿਆਨੀ ਦੇ ਪੱਲੇ ਕੀ ਹੈ? ਗਿਆਨੀ ਨੂੰ ਤਾਂ ਕੱਲ ਨੂੰ ਲਾਹ ਦੇਣਗੇ, ਬੀਜੇਪੀ ਨੇ ਕਹਿਤਾ।
ਹੂੰ
ਸੁਖਬੀਰ ਸਿੰਘ ਬਾਦਲ ਨਾਲ ਗਿਆਨੀ ਦੀ ਤੁਲਨਾ ਨਾ ਕਰਿਆ ਕਰੋ, ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ।
ਹਾਂ
ਗਿਆਨੀ ਦੇ ਕੱਲ ਦੀ ਭੂਤ ਨਹੀਂ ਸਿਵਿਆਂ ਚ ਅੱਧ।
ਹੂੰ
ਗਿਆਨੀ ਅੱਖਾਂ ਦਿਖਾਊਗਾ ਅਕਾਲੀ ਦਲ ਨੂੰ। ਗਿਆਨੀ ਦੇ ਪੱਲੇ ਕੀ ਹੈ?
ਹੂੰ
ਕੋਈ ਗੱਲ ਨਹੀਂ, ਆਉਣ ਦੋ ਇਲੈਕਸ਼ਨ, ਇਹਨੂੰ ਗਿਆਨੀ ਨੂੰ ਵੀ ਦੱਸਾਂਗੇ ਪਤਾ, ਹਰਪ੍ਰੀਤ ਨੂੰ।
ਉਹ ਤਾਂ ਕਹਿੰਦੇ ਅਸੀਂ ਸਭ ਤੋਂ ਬੜੇ ਪੰਥਕ ਹਾਂ।
ਬਿਲਕੁਲ ਨਹੀਂ ਹੈਗਾ ਉਹ ਪੰਥਕ, ਬੀਜੇਪੀ ਦਾ ਚਾਬੀ ਦੇ ਕੇ ਛੱਡਿਆ ਹੋਇਆ ਉਹ, ਉਹਦੇ ਪੱਲੇ ਕੀ ਹੈ?
ਹੂੰ
ਪੰਥ ਦਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੈ, ਜਿਹਨੂੰ ਮਾਨਤਾ ਹੈ, ਕਿਸੇ ਨੂੰ ਮਾਨਤਾ ਨਹੀਂ ਹੈਗੀ ਹੋਰ ਅਕਾਲੀ ਦਲ ਨੂੰ।
ਹੂੰ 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 ਹੂੰ
ਉਹੀ ਬਣਾ ਲੈਂਦੇ ਨੇ ਜਣਾ ਕਣਾ ਹੀ ਉੱਠ ਕੇ, 15 ਅਕਾਲੀ ਦਲ ਬਣੇ ਸੀ ਪਹਿਲਾਂ ਵੀ, ਕਿਹੜਾ ਰਹਿ ਗਿਆ?
ਹੂੰ
ਅਸਲ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਅਕਾਲੀ ਸਿਆਸਤ ਹੈ ਉਹ ਦੋਏ ਨੇ, ਇੱਕ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਈ ਵਾਰ ਸੱਤਾ 'ਚ ਆਇਆ, ਜਿਹੜਾ ਐਸਜੀਪੀਸੀ ਤੇ ਅੱਜ ਤੱਕ ਕਾਬਜ ਹੈ, ਜਾਂ ਉਹ ਕਹਿ ਲਓ ਵੀ ਉਹਨਾਂ ਦੀ ਧਿਰ ਹੈ, ਸੇਵਾ ਕਰ ਰਿਹਾ ਹੈ, ਹਨਾ, ਜੋ ਮਰਜ਼ੀ ਕਹਿ ਲਓ।
ਹੂੰ ਹੂੰ ਕਾਬਜ ਹੈ, ਸੇਵਾ ਕਰ ਰਹੇ ਹਾਂ। ਹੂੰ ਹੂੰ
ਦੂਸਰਾ ਹੈਗਾ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ, ਜਿਹੜਾ ਗਰਮ ਖਿਆਲੀ ਆ, ਜਿਹੜਾ ਸਿੱਖਾਂ ਦੀ ਆਜ਼ਾਦੀ ਦੀ ਗੱਲ ਕਰਦਾ।
ਹੂੰ
ਹੋਰ ਬੜੇ ਆਏ ਬੜੇ ਗਏ। ਅਕਾਲੀ ਦਲ ਚਲਾਉਣੇ ਕਿਤੇ ਖਾਲਾ ਜੀ ਦਾ ਬੜਾ?
ਹੂੰ
ਅਕਾਲੀ ਦਲ ਤਾਂ ਜਥੇਦਾਰ ਗੁਰਚਰਨ ਸਿੰਘ ਟੌਹੜੇ ਤੋਂ ਨਹੀਂ ਚੱਲਿਆ, ਗਿਆਨੀ ਦੇ ਪੱਲੇ ਕੀ ਹੈ? ਗਿਆਨੀ ਕਿੱਥੋਂ ਅਕਾਲੀ ਦਲ ਚਲਾ ਦੂਗਾ? ਅਕਾਲੀ ਦਲ ਤੇ ਗਿਆਨੀ ਦੇ ਘਰ ਤਾਂ 20 ਜਥੇਦਾਰ ਕਿਤੇ ਪ੍ਰਸ਼ਾਦਾ ਛਕਣ ਚਲੇ ਗਏ, ਗਿਆਨੀ ਤੋਂ ਰੋਟੀ ਨਹੀਂ ਖਿਲਾ ਹੋਣੀ। ਇਸ ਕਰਕੇ ਪੰਥ ਨਾਲ ਨਹੀਂ ਟਕਰਾਉਣਾ ਚਾਹੀਦਾ ਇਹਨਾਂ ਨੂੰ ਸਾਰਿਆਂ ਨੂੰ। ਮੇਰੀ ਬੇਨਤੀ ਹੈ, ਤੁਸੀਂ ਇਸੇ ਅਕਾਲੀ ਦਲ ਦੀ ਦੇਣ ਹੋ। ਸਾਡੇ ਵਰਗੇ ਤਾਂ, ਮਾਨ ਸਾਹਿਬ ਵਰਗੇ ਤਾਂ ਕਹਿ ਸਕਦੇ ਨੇ ਹਲੇ ਵੀ ਅਸੀਂ ਤੁਹਾਡੇ ਖਿਲਾਫ, ਅਕਾਲੀ ਦਲ ਦੇ ਖਿਲਾਫ ਡਟਦੇ ਰਹੇ ਆ। ਇਹ ਤਾਂ ਸਾਰੇ ਇਸੇ ਅਕਾਲੀ ਦਲ ਦੀ ਦੇਣ ਨੇ, ਇਸੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਇਸੇ ਪ੍ਰਕਾਸ਼ ਸਿੰਘ ਬਾਦਲ ਦੀ ਦੇਣ ਨੇ। ਅਸੀਂ ਤਾਂ ਕਹਿ ਸਕਦੇ ਹਾਂ, ਪਲਵਿੰਦਰ ਸਿੰਘ ਕਹਿ ਸਕਦਾ ਨਹੀਂ ਕੁਛ ਲਿਆ ਪੰਥ ਤੋਂ, ਨਹੀਂ ਕੁਛ ਲਿਆ ਅਕਾਲੀ ਦਲ ਤੋਂ, ਇਹ ਥੋੜੋ ਕਹਿ ਸਕਦੇ ਨੇ। ਅੱਜ ਇਹ ਨਿਕਲ ਗਏ ਉੱਥੋਂ, ਇਹ ਨਾ ਬੜਾ ਗੱਫਾ ਭਾਲਦੇ ਨੇ। ਜਣਾ ਕਣਾ ਹੀ ਕਹਿੰਦਾ ਮੈਂ ਅਕਾਲੀ ਦਲ ਦਾ ਪ੍ਰਧਾਨ ਬਣ ਜਾ।
ਗੱਫਾ ਕਿਹੜਾ ਦੱਸੋਗੇ?
ਆਹੀ ਗੱਫਾ ਵੀ ਵੱਡਾ ਅਹੁਦਾ ਲੈ ਲਾਂ ਕੋਈ। ਮੈਂ ਸਿੱਧਾ, ਮੈਂ ਤਾਂ ਪੰਜਾਬੀ ਚ ਦੇਸੀ ਤੁਹਾਨੂੰ ਤਰੀਕੇ ਨਾਲ ਦੱਸ ਦਿੰਦਾ ਵੀ ਵੱਡਾ ਗੱਫਾ, ਮੈਂ ਅਕਾਲੀ ਦਲ ਦਾ ਪ੍ਰਧਾਨ ਬਣ ਜਾ। ਗਿਆਨੀ ਨੂੰ ਤਾਂ ਤਾਂ ਜਾਣਦੇ ਨੇ ਨਾ ਜੇ ਉਹ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੈ। ਅਸੀਂ ਤਾਂ ਪੰਥ ਲਈ, ਪੰਜਾਬ ਲਈ ਡਟ ਕੇ ਖੜੇ ਆ, ਹਨਾ, ਸਾਰਾ ਕੁਝ ਆਪਣੇ ਪਿੰਡੇ ਤੇ ਹੰਡਾਇਆ, ਸਾਨੂੰ ਤਾਂ ਦੁਨੀਆ ਤਾਂ ਜਾਣਦੀ ਹੈ। ਇਹਨਾਂ ਦੀ ਤਾਂ ਕੋਈ ਦੇਣੇ ਨਹੀਂ, ਇਹਦਾ ਅਕਾਲੀ ਦਲ ਕਰਕੇ ਨੇ ਸਾਰਾ ਕੁਝ। ਜਣਾ ਕਣਾ ਯਾਰ ਉੱਠ ਕੇ ਤੁਰਿਆ ਫਿਰਦਾ, ਜਣਾ ਕਣਾ ਹੀ ਮੈਨੂੰ ਬਣਾ ਦਿਓ, ਮੈਨੂੰ ਬਣਾ ਦਿਓ, ਪੱਲੇ ਕੁਛ ਹੈ ਨਹੀਂ ਕਿਸੇ ਦੇ, ਘਰ ਦੀ ਮੇਲਾ ਮੇਲਾ ਹੈ ਨਹੀਂ ਪੱਲੇ ਧੇਲਾ, ਉਹ ਕੰਮ ਗਿਆਨੀ ਦਾ।
ਅੱਛਾ, ਲਾਸਟ ਹੀ ਕਮੈਂਟ ਹੈ ਮੇਰਾ, ਕੀ ਲੱਗਦਾ ਤੁਹਾਨੂੰ ਹੁਣ 328 ਸਰੂਪਾਂ ਦੇ ਮਾਮਲੇ ਦੇ ਵਿੱਚ ਇਹ ਸਾਰੀ ਜਿਹੜੀ ਆ ਕੰਟਰੋਵਰਸੀ ਹੋ ਰਹੀ ਹੈ, ਹੈ ਕਿਉਂ ਹੈ? ਲਾਸਟ ਕਮੈਂਟ ਹੈ।
ਲਾਸਟ ਕਮੈਂਟ ਇਹ ਹੈ ਜੀ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੱਬਣ ਨੂੰ ਫਿਰਦੇ ਨੇ ਸਾਰੇ। ਹੁਣ ਰੋਜ਼ ਇਹ ਸੁਖਬੀਰ ਸਿੰਘ ਬਾਦਲ, ਰੋਜ਼ ਇਹ ਅਕਾਲੀ ਦਲ, ਹੋਰ ਕੋਈ ਮੁੱਦਾ ਹੀ ਨਹੀਂ ਪੰਜਾਬ ਦਾ। ਉਹ ਤੁਸੀਂ ਭਲਿਓ ਮਾਨਸੋ, ਜਿਹੜੇ ਲੋਕਾਂ ਨਾਲ ਵਾਅਦੇ ਕਰੇ ਦੀ ਉਹ ਪੂਰੇ ਕਰੋ। ਜੇਲ੍ਹਾਂ ਵੀ ਭਰ ਦਿਆਂਗੇ, ਰਸਤੇ ਵੀ ਰੋਕ ਦਿਆਂਗੇ ਜੇ ਪੰਥ ਨੂੰ ਉਹ ਚੈਲੰਜ ਕਰੂਗਾ। ਇੰਨੇ ਜੋਗਾ ਉਹ ਹੈ ਨਹੀਂ, ਹਨਾ। ਮੈਂ ਤੁਹਾਨੂੰ ਵੈਸੇ ਇਹ ਗੱਲ ਮਿਲ ਕੇ ਕਹਿਣੀ ਚਾਹੁੰਦਾ, ਜੇ ਕਿਤੇ ਮੈਨੂੰ ਹੁਣ ਮਿਲਣ ਨਹੀਂ ਦਿੰਦੇ, ਉਹ ਬੜਾ ਬੰਦਾ ਹੋ ਗਿਆ ਜੀ ਅੱਜ ਕੱਲ, ਹਨਾ, ਪੁਲਿਸ ਘੇਰਦੀ ਹੈ, ਨਹੀਂ ਤਾਂ ਮੈਂ ਉਹਨੂੰ ਜੇ ਮਿਲ ਕੇ ਸਮਝਾਵਾਂ, ਮੈਂ ਉਹਨੂੰ ਕਹਿ ਦੂੰਗਾ ਗਲਤ ਪਾਸੇ ਤੋਰਤਾ ਤੈਨੂੰ ਦਿੱਲੀ ਵਾਲਿਆਂ ਨੇ, ਪਹਿਲਾਂ ਵੀ ਤੋਰਿਆ ਹੋਇਆ ਸੀ ਇਹਨੂੰ, ਕੁਛ ਨਾ ਕੁਛ ਫਿਰ ਉਹ ਰੁਕ ਗਿਆ ਸੀ, ਹੁਣ ਦੁਬਾਰਾ ਗਰਮ ਕਰਿਆ, ਦੁਬਾਰਾ ਚਾਬੀ ਦਿੱਤੀ ਹੋਈ ਹੈ ਕਿਸੇ ਨੇ, ਨਹੀਂ ਤਾਂ ਹੁਣ ਠੀਕ ਸੀਗਾ ਚੱਲ ਰਿਹਾ, ਹਨਾ। ਹੁਣ ਇੱਕ ਤਾਂ ਉਹਨੂੰ ਨਾ ਦੇਖੋ, ਇਹ ਤਾਂ ਸਪਸ਼ਟ ਉਹਨੂੰ ਲੱਗਣ ਲੱਗ ਗਿਆ ਵੀ ਅਸੀਂ ਤਾਂ ਅਕਾਲੀ ਦਲ ਨੂੰ ਜਮਾਂ ਖਤਮ ਕਰੀ ਬੈਠੇ ਸੀ, ਅਕਾਲੀ ਦਲ ਤਾਂ ਆ ਰਿਹਾ, ਹਾਂ, ਰਿਵਾਈਵ ਹੋ ਗਿਆ, ਅਕਾਲੀ ਦਲ ਅਪ ਹੋ ਰਿਹਾ, ਅਕਾਲੀ ਦਲ ਪੂਰੀ ਚੜ੍ਹਦੀ ਕਲਾ 'ਚ ਹੈ।
ਰਿਵਾਈਵ ਹੋ ਗਿਆ।
27 ਦੇ ਵਿੱਚ ਅਕਾਲੀ ਦਲ ਆ ਰਿਹਾ। ਇਸੇ ਗੱਲ ਦੇ ਇਹਨਾਂ ਨੂੰ ਡਰ ਖਾਈ ਹੈ। ਕਾਂਗਰਸ ਦੀ ਕੀ ਹਾਲਤ ਹੋ ਗਈ? ਅੱਧੀ ਤੋਂ ਵੱਧ ਕਾਂਗਰਸ ਸੁਖਬੀਰ ਬਾਦਲ ਦੀਆਂ ਸਿਫਤਾਂ ਕਰ ਰਹੀ ਹੈ, ਹਨਾ। ਜਿਹੜੇ ਇਹਨੂੰ ਕਹਿੰਦੇ ਸੀ ਇਹਨੇ ਆਹ ਬਣਾ ਲਿਆ, ਉਹ ਬਣਾ ਲਿਆ, ਸੁਖਬੀਰ ਬਾਦਲ ਦਾ ਲਿਆ ਉਹ ਦਿਖਾਓ ਕੱਢ ਕੇ, ਮੈਂ ਵੀ ਕਹਿ ਦੂੰਗਾ ਯਾਰ ਆਹ ਕਿੱਥੋਂ ਬਣਾ ਲਿਆ, ਜੱਦੀ ਆ ਉਹਦੇ ਕੋਲ ਜੋ ਕੁਛ ਹੈ, ਬਾਕੀ ਉਹ ਕਹਿੰਦਾ ਮੇਰਾ ਲੀਗਲ ਹੈ ਸਾਰਾ ਕੁਝ, ਮੰਨਦੇ ਨੇ ਯਾਰ।
ਹਨਾ। ਉਹ ਤਾਂ ਮੰਨਦੇ ਨਾ,
ਇਹ ਤਾਂ ਗੁਰੂ ਮਹਾਰਾਜ ਦੀ ਉਹ ਹੁੰਦੀ ਹੈ। ਬਥੇਰੇ ਬੰਦੇ ਨੇ ਆਪਣੇ ਜਿਹੜੇ ਅਰਬ ਖਰਬ ਪਤੀ ਹੋ ਗਏ, ਪੀਟਰ ਬਿਰਦੀ ਸਿੱਖੇ ਐ, ਕਿੰਨਾ ਅਮੀਰ ਹੋ ਗਿਆ। ਕਿਤੇ ਬੰਦੇ ਇੱਕ ਨੰਬਰ 'ਚ ਅਮੀਰ ਨਹੀਂ ਹੁੰਦੇ ਯਾਰ। ਸਾਡੇ ਪਿੰਡ 'ਚ ਵੀ ਹੈਗੇ ਨੇ ਜਿਹੜੇ ਬੰਦੇ ਜ਼ੀਰੋ ਤੋਂ ਚੱਲ ਕੇ ਬਹੁਤ ਉੱਤੇ ਚਲੇ ਗਏ। ਸਾਡੇ ਪਿੰਡ 'ਚ ਮੁੰਡੇ ਫੈਕਟਰੀਆਂ 'ਚ ਲੱਗੇ ਹੋਏ ਨੇ, 5-5 ਲੱਖ ਰੁਪਈਆ ਮਹੀਨਾ ਤਨਖਾਹ ਏ। ਇਸ ਕਰਕੇ ਇਹ ਕੋਈ ਜ਼ਰੂਰੀ ਨਹੀਂ ਹੁੰਦਾ, ਇਹ ਤਾਂ ਗੁਰੂ ਦੀ ਬਖਸ਼ਿਸ਼ ਹੁੰਦੀ ਆ ਅਮੀਰੀ ਗਰੀਬੀ।
ਹੈਨਾ? ਤੇ ਪੰਥ ਚੜ੍ਹਦੀ ਕਲਾ 'ਚ ਹੈ, ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ 'ਚ ਹੈ। ਅਨੇਕਾਂ ਹੀ ਉਰੇ ਆਏ, ਅਨੇਕਾਂ ਹੀ ਗਏ। ਪ੍ਰਤਾਪ ਸਿੰਘ ਕੈਰੋਂ ਵੀ ਅਕਾਲੀ ਦਲ ਨੂੰ ਦੱਬਣ ਨੂੰ ਫਿਰਦਾ ਸੀ। ਪ੍ਰਤਾਪ ਸਿੰਘ ਕੈਰੋਂ ਦਾ ਪਰਿਵਾਰ ਅੱਜ ਕਿੱਥੇ ਆ? ਖੇਰੂ ਖੇਰੂ ਹੋ ਗਿਆ। ਇਸ ਕਰਕੇ ਅਕਾਲੀ ਦਲ ਨਾਲ ਔਰ ਪੰਥ ਨਾਲ ਬਿਲਕੁਲ ਨਹੀਂ ਟੱਕਰ ਲੈਣੀ ਚਾਹੀਦੀ। ਜਿਹੜੀ ਗੱਲ ਸੱਚਾਈ ਹੈ ਉਹ ਬਿਲਕੁਲ ਸੱਚਾਈ ਹੈ। ਸ਼੍ਰੋਮਣੀ ਕਮੇਟੀ ਨੇ ਜੇ ਕਿਸੇ ਨੇ ਗਲਤੀ ਕਰੀ ਹੈ ਮੁਲਾਜ਼ਮ ਨੇ, ਉਹਨੂੰ ਸਜ਼ਾ ਦੇਣੀ ਬਣਦੀ ਆ। ਜੇ 328 ਸਰੂਪਾਂ ਵਾਲੇ ਮਸਲੇ ਤੇ ਕਿਸੇ ਮੁਲਾਜ਼ਮ ਨੇ, ਕਿਸੇ ਵਿਅਕਤੀ ਨੇ ਕੋਈ ਗਲਤੀ ਕੀਤੀ ਹੈ, ਉਹਨੂੰ ਅਕਾਲ ਤਖਤ ਸਾਹਿਬ ਤੇ ਲਿਜਾ ਕੇ ਸਜ਼ਾ ਦੇਣੀ ਬਣਦੀ ਹੈ। ਪਰ ਆ ਦੁਨਿਆਵੀ ਅਦਾਲਤਾਂ 'ਚ ਨਹੀਂ ਇਹ ਚੱਲ ਸਕਦਾ। ਬਿਲਕੁਲ ਇਹ ਗਲਤ ਗੱਲ ਹੈ ਕਿ ਨਾ ਇਸ ਪਾਸੇ ਜਾਓ, ਕੁਛ ਨਹੀਂ ਇਸ ਪਾਸਿਓਂ ਨਿਕਲਣਾ। ਪੰਥ ਦਾ ਮਿਹਣਾ ਨਾ ਕਦੇ ਖੱਟੋ, ਇਹ ਸਦੀਆਂ ਤੱਕ ਪਿੱਛਾ ਨਹੀਂ ਛੱਡਦਾ। ਜੇ ਪੰਥ ਦਾ ਮਿਹਣਾ ਬੰਦਾ ਲੈ ਲਵੇ ਨਾ, ਸਦੀਆਂ ਤੱਕ ਪਿੱਛਾ ਨਹੀਂ ਛੱਡਦਾ। ਇਸ ਲਈ ਸੁਖਬੀਰ ਬਾਦਲ ਨੂੰ ਯਾਰ ਜਣਾ ਕਣਾ ਕਦੇ ਕੋਈ ਕੁਛ ਕਹਿੰਦਾ ਸੀ, ਕੋਈ ਕੁਛ। ਹੁਣ ਜੱਟ ਨਾਲ ਟਕਰਾਓ ਤਾਂ ਸਹੀ ਨਾ, ਹੁਣ ਟਕਰਾਓ ਅਗਲੇ ਨਾਲ। ਉਹਨੇ ਆ ਜਿਹੜੇ ਹੜ੍ਹਾਂ ਵਾਲੇ ਮਸਲੇ ਤੇ ਉਹਨੇ ਧੂਆਂ ਕੱਢਤਾ ਜੱਟ ਨੇ ਇਹਨਾਂ ਦਾ ਸਾਰਿਆਂ ਦਾ, ਨਾ ਕਾਂਗਰਸ ਲੱਭੀ, ਨਾ ਝਾੜੂ ਲੱਭਿਆ, ਨਾ ਬੀਜੇਪੀ ਲੱਭੀ।
ਨਹੀਂ, ਅਕਾਲੀ ਦਲ ਨੇ ਗਰਾਊਂਡ ਤੇ ਕੰਮ ਬਹੁਤ ਕੀਤਾ।
ਗਰਾਊਂਡ ਤੇ ਕੰਮ ਕੀਤਾ ਉਹਨੇ, ਜੋ ਕਿਹਾ ਉਹ ਕਰਕੇ ਦਿਖਾਇਆ, ਹਨਾ। ਮੈਂ ਵੀ ਉਹਨਾਂ ਦਾ ਵਿਰੋਧੀ ਸੀ, ਪਰ ਮੈਂ ਸੁਖਬੀਰ ਸਿੰਘ ਬਾਦਲ ਨੂੰ ਇਸ ਕਰਕੇ ਮਿਲਿਆ, ਮੈਂ ਕਿਹਾ ਵੀ ਯਾਰ ਜਿਵੇਂ ਉਹਦੇ ਬਾਰੇ ਫੈਲਾਇਆ ਜਾ ਰਿਹਾ ਜੋ ਬਣਾਇਆ ਜਾ ਰਿਹਾ, ਵੀ ਯਾਰ ਮੈਂ ਮਿਲ ਕੇ ਤਾਂ ਦੇਖਾਂ, ਵੀ ਮਿਲ ਕੇ ਤਾਂ ਦੇਖਾਂ ਵੀ ਉਹ ਬੰਦਾ ਕਿਹੋ ਜਿਹਾ।
ਹਾਂ, ਇੱਕ ਪਰਸੈਪਸ਼ਨ ਬਣਾਤੀ ਸੀ ਨਾ।
ਯਾਰ ਵਾਕਈ ਹੀਰਾ ਬੰਦਾ ਹੈ, ਠੀਕ ਹੈ। ਉਹਨੂੰ ਪੰਥ ਦਾ, ਪੰਜਾਬ ਦਾ ਪਿਆਰ ਹੈ, ਠੀਕ ਹੈ। ਮੈਂ ਉਹਨੂੰ ਜਿਹੜੀਆਂ ਗੱਲਾਂ ਕਹੀਆਂ, ਮੈਂ ਬੰਦੀ ਸਿੰਘਾਂ ਵਾਲੀ ਗੱਲ ਕਹੀ, ਉਹਨੇ ਬੰਦੀ ਸਿੰਘਾਂ ਵਾਲੀ ਗੱਲ 'ਚ ਸਪਸ਼ਟ ਕਰਤਾ ਕਿ ਆਉਂਦੀ ਸਾਰ ਘੁੱਗੀ ਮਾਰ ਦਾਂਗੇ। ਅਸਲ 'ਚ ਇਹ ਗੱਲਾਂ ਨਾ ਉੱਪਰ ਜਾਂਦੀਆਂ ਵੀ ਨਹੀਂ ਕਈ ਵਾਰ, ਉਹ ਗੱਲਾਂ ਜਾਂਦੀਆਂ ਨਹੀਂ ਤੇ ਥੱਲੇ ਕੁਛ ਹੋਰੇ ਬਣਿਆ ਰਹਿੰਦਾ। ਨੰਬਰ 2 ਤੇ ਜਿਹੜੇ ਬਾਹਰੋਂ ਬੰਦੇ ਆ ਕੇ ਜ਼ਮੀਨ ਲੈ ਰਹੇ ਨੇ, ਕਹਿਤਾ, ਕਹਿੰਦਾ ਪਹਿਲੀ ਜਿਹੜੀ ਮੀਟਿੰਗ ਹੋਊਗੀ ਅਸੈਂਬਲੀ ਦੇ ਵਿੱਚ, ਉਹਦੇ 'ਚ ਮਤਾ ਲਿਆ ਦੂੰਗਾ ਵੀ ਉਰੇ ਕੋਈ ਬਾਹਰਲਾ ਜ਼ਮੀਨ ਨਹੀਂ ਖਰੀਦ ਸਕੂਗਾ।
ਕੈਬਨਿਟ।
ਨੰਬਰ 2 ਤੇ ਦੋ ਇਹ ਮਸਲੇ ਸੀ। ਬਾਕੀ ਉਹਨੇ ਡੈਮਾਂ ਦਾ ਕਹਿਤਾ, ਚੰਡੀਗੜ੍ਹ ਦਾ ਦੇਤਾ, ਕਹਿੰਦਾ ਕਿਹੜਾ ਅੱਖ ਚੱਕ ਕੇ ਚੰਡੀਗੜ੍ਹ ਵੱਲ ਦੇਖ ਜੂ। ਠੀਕ ਹੈ, ਠੀਕ ਹੈ, ਪੁਰਾਣੀ ਯੂਨੀਅਨ ਟੈਰੀਟਰੀ ਚੱਲੀ ਆਉਂਦੀ ਆ, ਚੱਲੀ ਜਾਵੇ, ਪਰ ਇਹ ਥੋੜ੍ਹਾ ਆ ਵੀ ਪੰਜਾਬ ਨੂੰ ਕਹਿੰਦਾ ਕੋਈ ਵੱਖ ਕਰਨ ਦੇ ਦਾਂਗੇ। ਡੈਮਾਂ ਵੱਲ ਸਾਡਿਆਂ ਵੱਲ ਕਹਿੰਦਾ ਕਿਹੜਾ ਦੇਖ ਲੂਗਾ। ਪਾਣੀ ਦਾ ਵੀ ਉਹਨੇ ਕਹਿਤਾ ਵੀ ਜਿੰਨੀ ਕੋਸ਼ਿਸ਼ ਹੋ ਸਕੀ, ਜਿੰਨਾ ਬਣਦਾ ਅਸੀਂ ਉਹ ਪਾਣੀ ਰੋਕਾਂਗੇ। ਇਸ ਵਾਸਤੇ ਯਾਰ ਉਹਨੂੰ ਮੈਂ ਮਿਲਿਆ, ਬਹੁਤ ਵਧੀਆ ਇਨਸਾਨ ਹੈ, ਗੱਲ ਵਾਲਾ ਬੰਦਾ। ਜਿਹੜੀ ਗੱਲ ਸੁਖਬੀਰ ਸਿੰਘ ਬਾਦਲ ਕਹਿ ਦਿੰਦਾ ਉਹਦੇ ਤੇ ਖੜਦਾ।
ਵਿਰੋਧੀ ਵੀ ਫੈਨ ਨੇ,
ਬਿਲਕੁਲ ਫੈਨ ਨੇ। ਆ ਆਸ਼ੂ ਵਰਗੇ ਬੋਲ ਰਹੇ ਨੇ, ਆ ਹੋਰ ਕਾਂਗਰਸੀ ਬੋਲ ਰਹੇ ਨੇ।
ਕੈਪਟਨ ਅਮਰਿੰਦਰ ਸਿੰਘ ਕਹਿੰਦੇ ਨੇ, ਸੁਖਜਿੰਦਰ ਰੰਧਾਵਾ ਕਹਿੰਦੇ ਨੇ।
ਹਾਂ, ਕੈਪਟਨ ਅਮਰਿੰਦਰ ਸਿੰਘ ਨੇ ਕਹਿਤਾ ਸਭ ਤੋਂ ਬੜਾ ਵਿਰੋਧੀ ਹੈ, ਉਹ ਵੀ ਜਦ ਬਣਿਆ ਹੀ ਬਣਿਆ ਨਵਾਂ ਨਵਾਂ ਰਾਜਾ ਤੀ ਨਾ, ਉਹ ਰਾਜਿਆਂ ਵਾਲੀ ਫੀਲਿੰਗ ਦੀ, ਆਹ ਕਰ ਦੂੰ, ਉਹ ਕਰ ਦੂੰ, ਜੇ ਕਰ ਦੂੰ, ਕੁਛ ਨਹੀਂ ਹੋਇਆ ਉਹ ਤੋਂ ਵੀ। ਪੰਥ ਦੇ ਜਿਹੜਾ ਹੈਗਾ, ਪੰਥ ਦੀ ਕਚਹਿਰੀ ਹੈਗੀ ਹੈ, ਪੰਥ ਦੀ ਅਦਾਲਤ ਹੈਗੀ ਹੈ, ਪੰਥ ਆਪਦੇ ਫੈਸਲੇ ਉੱਥੇ ਕਰੂਗਾ। ਇੱਥੇ ਬਿਲਕੁਲ ਕਿਸੇ ਨੂੰ ਨਾ ਅਸੀਂ ਦਖਲਅੰਦਾਜ਼ੀ ਕਰਨ ਦਿੱਤੀ ਹੈ ਤੇ ਨਾ ਕਰਨ ਦਈਏ, ਇਹ ਵੀ ਗੱਲ।
ਠੀਕ ਹੈ, ਬਹੁਤ ਮਿਹਰਬਾਨੀ। ਤਾਂ Palvinder Singh Talwara ਖਾਸ ਤੌਰ ਤੇ ਸਾਡੇ ਨਾਲ ਗੱਲਬਾਤ ਕਰ ਰਹੇ ਸੀ। 328 ਸਰੂਪਾਂ ਦਾ ਬੇਹੱਦ ਸੰਗੀਨ ਇਹ ਮਾਮਲਾ ਹੈ। ਕਹਿੰਦੇ ਪੰਥ ਦੀ ਆਪਣੀ ਕਚਹਿਰੀ ਹੈਗੀ ਆ, ਦੁਨਿਆਵੀ ਅਦਾਲਤਾਂ ਪੰਥਕ ਮਸਲਿਆਂ ਦਾ ਨਿਬੇੜਾ ਨਹੀਂ ਕਰ ਸਕਦੀਆਂ। ਸਰਕਾਰ ਨੂੰ ਖਾਸ ਤੌਰ ਤੇ ਤਾੜਨਾ, ਕਹਿੰਦੇ ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ ਕਿਉਂਕਿ ਇਹ ਪੰਥ ਦੇ ਇੰਟਰਨਲ ਮਸਲੇ ਨੇ। ਅਗਰ ਕਿਸੇ ਨੇ ਕੋਈ ਗਲਤੀ ਕੀਤੀ ਆ ਤਾਂ ਉਸ ਨੂੰ ਅਕਾਲ ਤਖਤ ਸਜ਼ਾ ਦੇ ਸਕਦਾ। ਬਹੁਤ ਸਾਰੇ ਹੋਰ ਤਮਾਮ ਮੁੱਦਿਆਂ ਤੇ ਮਨਪ੍ਰੀਤ ਇਆਲੀ, ਗਿਆਨੀ ਹਰਪ੍ਰੀਤ ਸਿੰਘ ਤੇ ਖੁੱਲ੍ਹ ਕੇ ਜਿਹੜੀ ਚਰਚਾ ਕੀਤੀ ਗਈ ਹੈ। ਕਹਿੰਦੇ ਹੁਣ ਸੁਖਬੀਰ ਸਿੰਘ ਬਾਦਲ ਜੱਟ ਮੈਦਾਨ ਦੇ ਵਿੱਚ ਹੈ, ਆ ਕੇ ਉਹਨਾਂ ਨਾਲ ਪੰਗਾ ਲੈ ਕੇ ਤਾਂ ਦੇਖੋ। ਕੈਮਰਾ ਪਰਸਨ ਸੁਖਵਿੰਦਰ ਤੇ ਰੌਸ਼ਨ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।